ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚੰਦਭਾਨ ਦੇ ਵਿੱਚ ਹੋਈ ਲੜਾਈ ਦਾ ਮਾਮਲਾ ਦਿਨੋਂ ਦਿਨ ਭਖਦਾ ਹੀ ਚਲਾ ਜਾ ਰਿਹਾ ਹੈ, ਜਿਸ ਦੇ ਦੌਰਾਨ ਬੀਤੇ ਦਿਨੀ ਲਗਾਏ ਗਏ ਧਰਨੇ ਦੇ ਸਮੇਂ ਮਾਮਲਾ ਭੜਕਣ ਤੇ ਪੂਰਾ ਪਿੰਡ ਜੰਗ ਦਾ ਮੈਦਾਨ ਬਣ ਗਿਆ ਸੀ, ਜਿਸ ਦੇ ਦੌਰਾਨ ਕਾਫੀ ਜ਼ਖਮੀ ਵੀ ਹੋ ਗਏ ਸਨ ਅਤੇ ਪੁਲਿਸ ਵੱਲੋਂ ਹੋਈ ਭੰਨ ਤੋੜ ਤੋਂ ਇਲਾਵਾ ਹੋਰ ਵੀ ਨੁਕਸਾਨ ਹੋਏ ਦੱਸੇ ਜਾ ਰਹੇ ਸਨ ਅਤੇ ਪੁਲਿਸ ਵੱਲੋਂ 38 ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਏ ਗਏ ਸਨ ਅਤੇ ਮੌਕੇ ਦੀ ਘਟਨਾ ਦੀਆਂ ਵੱਖ-ਵੱਖ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਈਆਂ ਸਨ, ਜੋ ਪ੍ਰਸ਼ਾਸਨ ਤੇ ਸਵਾਲ ਖੜੇ ਕਰ ਰਹੀਆਂ ਹਨ। ਜਿਸ ਦੇ ਸਬੰਧ ਵਿੱਚ ਅੱਜ ਫਿਰ ਪੂਰੇ ਪੰਜਾਬ ਭਰ ਦੀਆਂ ਜਥੇਬੰਦੀਆਂ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਪੀੜਤਾਂ ਨੂੰ ਇਨਸਾਫ ਦਿਵਾਉਣ ਦੇ ਲਈ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੇ ਵਿੱਚ ਇਕੱਠ ਕਰਕੇ ਰੋਸ ਪ੍ਰਗਟਾਇਆ ਗਿਆ ਅਤੇ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪਿਆ ਗਿਆ।
ਐਸਐਚਓ ਰਜੇਸ਼ ਕੁਮਾਰ ਨੂੰ ਦਫਾ ਕਰੋ, ਰਜੇਸ਼ ਕੁਮਾਰ ਨੂੰ ਦਫਾ ਕਰੋ। ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਭਗਵੰਤ ਮਾਨ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲੀਂ ਡੱਕੇ ਸਾਥੀਆਂ ਨੂੰ ਤੁਰੰਤ ਰਿਹਾ ਕਰੋ, ਜੇਲੀਂ ਡੱਕੇ ਸਾਥੀਆਂ ਨੂੰ ਤੁਰੰਤ ਰਿਹਾ ਕਰਾ ਕੇ ਰਹਾਂਗੇ। ਜੇਲੀਂ ਡੱਕੇ ਆਗੂਆਂ ਨੂੰ ਤੁਰੰਤ ਰਿਹਾ ਕਰਾ ਕੇ ਰਹਾਂਗੇ। ਐਸਸੀ ਤੇ 307 ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗਮਦੂਰ ਪਾਰਟੀ ਦੇ ਐਸਸੀ ਤੇ 307 ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਪਿੰਡ ਦਾ ਜਿਹੜਾ ਚੌਧਰੀ ਆ ਗਮਦੂਰ ਸਿੰਘ ਪੱਪੂ, ਉਹਦੇ ਇਸ਼ਾਰੇ ਦੇ ਉੱਪਰ ਜੋ ਕੁਝ ਉੱਥੇ ਮਜ਼ਦੂਰਾਂ ਨਾਲ ਵਾਪਰਿਆ ਹੈਗਾ ਆ, ਉਹ ਅਸੀਂ ਸਾਰਿਆਂ ਨੇ ਆਪਣੀ ਅੱਖੀਂ ਦੇਖਿਆ ਹੈਗਾ ਆ। ਤੇ ਉਸ ਤੋਂ ਬਾਅਦ ਅਸੀਂ ਅੱਜ ਇੱਥੇ ਮੰਗ ਕਰਦੇ ਹੈਗੇ ਆ ਵੀ ਜਿਹੜਾ ਦਲਿਤ ਸਰਪੰਚ ਜਿਹਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਆ, ਉਹਨੂੰ ਜਲਦ ਤੋਂ ਜਲਦ ਜਿਹੜਾ ਰਿਹਾ ਕੀਤਾ ਜਾਵੇ। ਤੇ ਪੁਲਿਸ ਨੇ ਜਿਹੜੇ 40 ਜਿਹੜੇ ਹੈਗੇ ਆ ਵਿਅਕਤੀ ਜਿਨ੍ਹਾਂ ਤੇ ਪਰਚੇ ਦਰਜ ਕੀਤੇ ਆ, ਉਹ ਬਿਲਕੁਲ ਨਜਾਇਜ਼ ਪਰਚੇ ਕੀਤੇ ਹੈਗੇ ਆ ਉਹਨਾਂ ਤੇ। ਅਸੀਂ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ ਹੈਗਾ ਵੀ ਉੱਥੇ ਜਿਹੜੇ ਆ ਬੱਚੇ ਸਕੂਲ ਜਾ ਰਹੇ ਸੀਗੇ, ਸਕੂਲੋਂ ਵਾਪਸ ਆਏ ਆ, ਉਹਨਾਂ ਦੀ ਪੇਰੈਂਟਸ ਮੀਟਿੰਗ ਸੀ। ਪੇਰੈਂਟਸ ਮੀਟਿੰਗ ਤੋਂ ਘਰ ਪਰਤ ਰਹੇ ਬੱਚਿਆਂ ਦੇ ਉੱਪਰ ਪੁਲਿਸ ਨੇ ਜਿਹੜਾ ਲਾਠੀਚਾਰਜ ਕੀਤਾ ਹੈਗਾ, ਉਹਨਾਂ ਦੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ। ਇੱਕ ਬੱਚਾ ਜਿਹੜਾ ਸਕੂਲ ਤੋਂ ਵਾਪਸ ਆ ਰਿਹਾ ਸੀ, ਉਹਦੇ ਪਿਸ਼ਾਬ ਰਾਹੀਂ ਵੀ ਜਿਹੜਾ ਬਲੱਡ ਆ ਰਿਹਾ ਹੈਗਾ। ਇਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੇ ਬਹੁਤ ਜਿਹੜਾ ਬੱਚਿਆਂ ਤੱਕ ਨੂੰ ਵੀ ਨਹੀਂ ਬਖਸ਼ਿਆ ਹੈਗਾ।
ਪਿੰਡ ਦੇ ਵਿੱਚ ਜਿਹੜੇ 60 ਤੋਂ 70 ਸਾਲ ਦੇ ਬਜ਼ੁਰਗ ਸੀਗੇ, ਉਹਨਾਂ ਦੀ ਵੀ ਬਹੁਤ ਬੁਰੇ ਬੁਰੇ ਤਰੀਕੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਹੈਗੀ ਆ।
ਸਮੁੱਚੇ ਲੋਕਾਂ ਨੇ ਇੰਨਾ ਹੌਲ ਮਾਰਿਆ, ਹਮਲਾ ਤਾਂ ਹੋ ਗਿਆ ਨੇੜੇ।
ਤੇ ਦੂਸਰਾ ਜਿਹੜੇ ਸਰਪੰਚ ਸੀਗੇ, ਦਲਿਤ ਸਰਪੰਚ, ਉਹਦੇ ਨਾਲ ਜਿਹੜਾ ਜਾਤੀ ਵਿਤਕਰਾ ਕੀਤਾ ਗਿਆ ਔਰ ਉਹਦੇ ਘਰ ਦੇ ਉੱਪਰ ਜਿਹੜਾ ਹਮਲਾ ਕਰਕੇ ਉਹਨਾਂ ਦਾ ਜੋ ਸਮਾਨ ਸੀਗਾ ਜਿਹੜਾ ਆ ਉਹ ਤੋੜਿਆ ਗਿਆ ਹੈ।
ਹਮਲਾਵਰ ਦੱਸਿਆ ਕਿ ਅਸੀਂ ਮਜ਼ਦੂਰਾਂ ਨੂੰ ਪਿੱਟਦੇ ਹਾਂ। ਤੁਹਾਨੂੰ ਮਜ਼ਦੂਰਾਂ ਨਹੀਂ ਹੋਣੀ। ਪੂਰੇ ਭਾਰਤ ਵਿੱਚ, ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ 35% ਜਿਹੜੇ ਲੋਕ ਸਾਡੇ ਗਲੀ ਵਿੱਚ ਛੋਟਾ ਕੰਮ ਕਰਦੇ ਨੇ,
ਅਸੀਂ ਇਹ ਮੰਗ ਵੀ ਕਰਦੇ ਹਾਂ ਵੀ ਉਹਨਾਂ ਦਾ ਜੋ ਜਿਹੜਾ ਨੁਕਸਾਨ ਹੋਇਆ, ਉਹਦੀ ਜਿਹੜੀ ਆ ਭਰਪਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਆ। ਤੇ ਦੂਸਰਾ ਜਿਹੜੇ ਤਿੰਨ ਜਿਹੜੇ ਨੌਜਵਾਨ ਹੈਗੇ ਆ, ਜਿਨ੍ਹਾਂ ਦੇ ਗੋਲੀਆਂ ਦੇ ਸ਼ਰਰੇ ਉਹਨਾਂ ਦੇ ਵਿੱਚ ਵੱਜੇ ਹੈਗੇ ਆ, ਉਹਨਾਂ ਦਾ ਜਿਹੜਾ ਮੈਡੀਕਲ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਜਿਹੜਾ ਇਲਾਜ ਜਿਹੜਾ ਉਹ ਕਰਵਾਉਣਾ ਚਾਹੀਦਾ ਹੈਗਾ ਆ।
ਉਹਨਾਂ ਅਸੀਂ ਗੱਲਾਂ ਕਰਦੇ ਹਾਂ ਤੇ ਉਹਦਾ ਬੜੀਆਂ ਗੱਲਾਂ ਚੱਲਦੀਆਂ ਨੇ। ਇਹ ਲੋਕਾਂ ਦਾ ਸਾਥੀ ਕੇਸ ਬੋਲਿਆ, ਹਾਲਾਂਕਿ ਜਿਹੜੇ ਪੇਂਡੂ ਮਜ਼ਦੂਰ ਨੇ, ਜਿਹੜਾ ਜ਼ਮੀਨ ਦਾ ਘੋੜਾ ਪੂਰਾ ਕੀਤੀ ਸੀ 2007 ਵਿੱਚ, ਤੇ ਉਹਦੀ ਕੀਮਤ ਸਾਨੂੰ ਚਾਹੀਦੀ ਹੈ।
ਬਾਕੀ ਜਿਹੜਾ ਹੋਰ ਮੰਗਾਂ ਜਿਹੜੀਆਂ ਹੈਗੀਆਂ ਆ, ਉਹਦੇ ਉੱਪਰ ਵੀ ਜਿਹੜਾ ਸਾਡੀ ਪ੍ਰਸ਼ਾਸਨ ਨਾਲ ਜਿੰਨੀ ਕੁ ਸਹਿਮਤੀ ਬਣੀ ਆ, ਤੇ ਜੇਕਰ ਪ੍ਰਸ਼ਾਸਨ ਇਹਨਾਂ ਮੰਗਾਂ ਦੇ ਉੱਪਰ ਆਪਣੀ ਸਹਿਮਤੀ ਨਹੀਂ ਦਊਗਾ ਜਾਂ ਕਿਸੇ ਵੀ ਗੱਲ ਤੋਂ ਮੁਕਰੂਗਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੈ ਜਿਹੜਾ ਉਹ ਜਾਰੀ ਰੱਖਿਆ ਜਾਊਗਾ।
ਖੋਟਾ ਸਾਨੂੰ ਕਰਕੇ ਕੇਸ ਕੇਸ
ਇੰਝ ਨਹੀਂ ਲੱਗਦਾ ਵੀ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਲਗਾਤਾਰ?
ਬਿਲਕੁਲ ਬਿਲਕੁਲ ਜੀ, ਪੰਜਾਬ ਦੇ ਹਾਲਾਤ ਵਿਗੜ ਰਹੇ।
ਕਰਕੇ ਤਾਂ ਇਹ ਦੱਸਣਾ ਚਾਹੁੰਦੇ ਹਾਂ, ਲੋਕ ਦੇਖਦੇ ਨੇ ਕਿ ਕਿਹੜੇ ਲੋਕ ਕੀ ਕਰਦੇ ਨੇ।
ਕਿਤੇ ਵੀ ਦੇਖੋ, ਸਾਡੀ ਕਿਤੇ ਵੀ ਕੋਈ ਸੁਰੱਖਿਆ ਨਹੀਂ ਹੈ। ਜੇ ਤੁਸੀਂ ਮੰਨ ਲਓ ਔਰਤਾਂ ਦੀ ਜੇ ਗੱਲ ਕਰਦੇ ਆ, ਤਾਂ ਔਰਤਾਂ ਜੇ ਮਜ਼ਦੂਰਾਂ ਦੀਆਂ ਔਰਤਾਂ ਜੇ ਖੇਤਾਂ ਦੇ ਵਿੱਚ ਕੰਮ ਕਰਨ ਜਾਂਦੀਆਂ ਤਾਂ ਉੱਥੇ ਉਹਨਾਂ ਦੀ ਸੁਰੱਖਿਆ ਨਹੀਂ ਹੈ।
ਸਾਡੀ ਗੱਲ ਬਾਕੀ ਗੱਲ ਸਿੱਧਾ ਬਾਹਰ ਨਿਕਲੇ, ਜਿਹੜੀ ਜ਼ਿੰਮੇਵਾਰੀ ਸ਼ੁਰੂ ਕੀਤੀ ਬੰਦੇ ਦੇ ਕੰਮ ਕੀਤੀ ਆਪਣੀ ਵੀ ਜ਼ਮੀਨ ਨੂੰ ਪਾਣੀ
ਅਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਨਹੀਂ ਹੈ, ਜਾਂ ਕੋਈ ਵੀ ਜਦੋਂ ਕੰਮ ਤੇ ਜਾਂਦਾ ਆ, ਉਹਦੀ ਕੋਈ ਸੁਰੱਖਿਆ ਨਹੀਂ ਹੈ।
ਜਿਹੜਾ ਪੰਜਾਬ
ਕੋਈ ਜੇ ਕਿਸੇ ਕੋਈ ਦੁਕਾਨਦਾਰ ਆ, ਕੋਈ ਮਤਲਬ ਕੋਈ ਕਿਸੇ ਕੋਲੇ ਚਾਰ ਪੈਸੇ ਹੈਗਾ, ਤਾਂ ਉਹ ਵੀ ਸੁਰੱਖਿਅਤ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਨਸ਼ਾਖੋਰੀ ਆ, ਲੁੱਟਖੋਰੀ ਆ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈਗੀ ਆ।
ਜਿਹੜਾ ਪਿੰਡਾਂ ਦਾ ਮਜ਼ਦੂਰ ਹੈ, ਉਹਦਾ ਉਹਦਾ ਮੂੰਹ ਜ਼ਬਾਨ ਦਾ ਜਿਹੜਾ ਲੁੱਚਾ ਲੁੱਚਾ ਕੁਝ ਬੋਲਦਾ ਬੋਲਦਾ ਕਰ ਲਿਆ ਕੇ ਤੁਹਾਡੇ ਲਿਆਂਦਾ ਰਿਹਾ ਤੇ ਕਹਿੰਦਾ ਰਿਹਾ, ਸਮੁੱਚਾ ਜਿਹਨੂੰ ਬਣਾਓ।
ਥਾਂ ਥਾਂ 'ਤੇ ਕੋਈ ਵੀ ਸ਼ਰੇਆਮ ਜਿਹੜੀ ਆ ਗੋਲੀਆਂ ਚੱਲਦੀਆਂ ਹੈਗੀਆਂ, ਕਿਸੇ ਪ੍ਰਕਾਰ ਦੀ ਸੁਰੱਖਿਆ ਨਹੀਂ ਹੈਗਾ। ਮਾਹੌਲ ਜਿਹੜਾ ਆ ਦਿਨ ਬ ਦਿਨ ਵਿਗੜ ਰਿਹਾ ਹੈਗਾ ਔਰ ਉਹ ਇਹਦੇ ਪਿੱਛੇ ਆ ਵੀ ਪੂਰੀ ਦੀ ਪੂਰੀ ਭਗਵੰਤ ਮਾਨ ਸਰਕਾਰ ਇਹਦੇ ਪਿੱਛੇ ਜ਼ਿੰਮੇਵਾਰ ਹੈਗੀ ਆ, ਕਿਉਂਕਿ ਜਦੋਂ ਇਹ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਉਹਨੇ ਇਹ ਕਿਹਾ ਸੀ ਵੀ ਜਿਹੜਾ ਆ ਅਸੀਂ ਜਿਹੜਾ ਆ ਬਦਲਾਅ ਲੈ ਕੇ ਆਵਾਂਗੇ, ਤੇ ਬਦਲਾਅ ਸਾਡੇ ਸਾਹਮਣੇ ਹੈਗਾ ਆ ਕਿਸ ਤਰੀਕੇ ਨਾਲ ਕਮੀਆਂ ਦੇ ਵਿਹੜਿਆਂ ਦੇ ਵਿੱਚ, ਜਦੋਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਕਮੀਆਂ ਦੇ ਵਿਹੜਿਆਂ ਦੇ ਵਿੱਚ ਅਸੀਂ ਜਾਂਦੇ ਹੈਗੇ ਆ, ਜਾ ਕੇ ਉਹਨਾਂ ਨੇ ਜਿਹੜਾ ਸਰਵੇ ਕੀਤਾ ਵੀ ਅਸੀਂ ਆਹ ਕਰਾਂਗੇ ਵੋਟਾਂ ਵੇਲੇ, ਪਰ ਹੁਣ ਅਸੀਂ ਦੇਖਦੇ ਆ ਵੀ ਉਹੀ ਜਿਹੜਾ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਆ ਜਿਹੜਾ MLA ਆ, ਉਹਨੂੰ ਹੁਣ ਚੰਦਭਾਨ ਦਾ ਪਿੰਡ ਦਾ ਰਾਹ ਭੁੱਲਿਆ ਹੈਗਾ।
ਅਸੀਂ ਉਹ ਕਰਦੇ ਹਾਂ ਕਿ ਆਓ ਦੋਸਤੋ, ਇਹਨੇ ਖੁਦ ਖੜੇ ਹੋ, ਇਹ ਅਸੀਂ ਦਾ ਸਾਨੂੰ ਇਹ ਉਸ ਸਮੇਂ ਤੋਂ ਪਹਿਲਾਂ ਕੀਤਾ। ਪਰ ਸਾਡੇ ਜਿਹੜੇ ਲੋਕ ਗੱਲਾਂ 'ਚ ਆ ਜਾਂਦੇ ਆ। ਹਾਲਾਂਕਿ ਲੋਕੀ ਇਹ ਮਹਿਸੂਸ ਕਰਦੇ ਕਿ ਬੰਦਾ ਬੰਦਾ ਕੁਛ ਨਹੀਂ, ਪਰ ਚੀਜ਼ਾਂ ਨਜ਼ਰ ਆਉਂਦੀਆਂ, ਚੀਜ਼ਾਂ ਦੇ ਵਿੱਚ ਸਰਕਾਰ ਆ ਰਹੀ ਹੈ। ਇਸ ਕਰਕੇ ਲੋਕ ਦੇਖਦੇ ਆ, ਸੁਣਦੇ ਨੇ, ਪੈਸੇ ਕਰਦੇ ਆਮ ਆਦਮੀ ਪਾਰਟੀ,
ਉਹਨਾਂ ਨੇ ਆ ਕੇ ਮਜ਼ਦੂਰਾਂ ਦੀ ਜਿਹੜੀ ਆ ਕੋਈ ਖਬਰਸਾਰ ਨਹੀਂ ਲਈ ਹੈਗੀ। ਇਹ ਕਿਉਂਕਿ ਇਸ ਤੋਂ ਇਹ ਸਾਬਿਤ ਹੁੰਦਾ ਵੀ ਉਹ ਵੀ ਇਸ ਮਾਮਲੇ ਦੇ ਵਿੱਚ ਉਹਨਾਂ ਨਾਲ ਰਲੇ ਹੋਏ ਹੈਗੇ ਆ।
ਆਮ ਆਦਮੀ ਪਾਰਟੀ ਨੇ ਸਾਨੂੰ ਕੰਮ ਕੀਤਾ।
ਔਰ ਅਸੀਂ ਇਹ ਮੰਗ ਵੀ ਕਰਦੇ ਆ ਵੀ ਅਮੋਲਕ ਸਿੰਘ ਆ ਜਿਹੜਾ, ਉੱਤੇ ਵੀ ਜਿਹੜਾ ਆ ਬਣਦਾ ਜਿਹੜਾ ਪਰਚਾ ਹੋਣਾ ਚਾਹੀਦਾ।
ਅਸੀਂ ਗੱਲਾਂ ਕਰਦੇ ਹਾਂ
ਮੈਂ ਰਜਿੰਦਰ ਕੌਰ ਜੈਤੋ। ਮੈਂ ਅੱਜ ਚੰਦ ਭਾਨ ਮਸਲੇ ਤੇ ਜੋ ਮਜ਼ਦੂਰ ਜਥੇਬੰਦੀਆਂ ਨੇ ਇਕੱਠ ਰੱਖਿਆ ਹੈ ਨਹਿਰੂ ਸਟੇਡੀਅਮ ਫਰੀਦਕੋਟ 'ਚ, ਉੱਥੇ ਹਾਅ ਦਾ ਨਾਅਰਾ ਮਾਰਨ ਆਈ ਹਾਂ, ਕਿਉਂਕਿ ਸਿੱਖ ਧਰਮ ਵਿੱਚ ਹਮੇਸ਼ਾ ਕਿਹਾ ਕਿ ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਹੁੰਦਾ ਦੇਖ ਕੇ ਚੁੱਪ ਰਹਿਣਾ ਵੀ ਪਾਪ ਹੈ। ਅੱਜ ਮੈਂ ਬੜੇ ਦੁੱਖ ਨਾਲ ਦੱਸ ਰਹੀ ਹਾਂ ਕਿ ਜਿਹੜਾ ਇਹ ਧਰਨਾ ਸੀ, ਧਰਨੇ ਤਾਂ ਸਾਰੇ ਪੰਜਾਬ 'ਚ ਹੀ ਲੱਗਦੇ ਆ, ਕਿ ਹੋਰ ਕਿਤੇ ਵੀ ਧਰਨੇ ਨੂੰ ਐ ਜਬਰੀ ਉਠਾਇਆ ਜਾਂਦਾ ਹੈ? ਉਹਨਾਂ ਦੀਆਂ ਬੀਬੀਆਂ ਭੈਣਾਂ ਨੂੰ ਕੁੱਟ-ਕੁੱਟ ਕੇ, ਸਰਪੰਚ ਨੂੰ ਕੁੱਟ ਕੇ ਪਹਿਲਾਂ ਬੱਸ 'ਚ ਸਿੱਟਿਆ। ਜਦੋਂ ਬੱਚਿਆਂ ਤੋਂ ਇਹ ਗੱਲ ਵੇਖੀ ਤੇ ਉਹਨਾਂ ਦਾ ਇਹ ਐਕਸ਼ਨ ਦਾ ਰਿਐਕਸ਼ਨ ਸੀ। ਮੈਂ ਜਸਟੀਫਾਈ ਨਹੀਂ ਕਰਦੀ ਕਦੇ ਵੀ ਡਲਾ, ਉਹਦਾ ਕੋਈ ਧਰਮ ਨਹੀਂ, ਉਹਨੇ ਕਿਹਦੇ ਵੱਜ ਜਾਣਾ ਹੈ, ਪੁਲਿਸ ਵਾਲੇ ਵੀ ਸਾਡੇ ਬੱਚੇ ਹੈ। ਪਰ ਇਹ ਬਹੁਤ ਗੁਨਾਹ ਹੋਇਆ ਹੈ ਕਿ ਪਹਿਲਾਂ ਧਰਨੇ ਨੂੰ ਲੱਗਿਆ ਜਦੋਂ, ਉਹਦਾ ਕਾਰਨ ਕੀ ਹੈ, ਰੂਟ ਆਫ ਕਾਜ ਕੀ ਹੈ? ਤੇ ਕੋਈ ਗੰਦੇ ਪਾਣੀ ਵਾਲਾ ਜਿਹੜਾ ਪਾਈਪ ਸੀ, ਉਹ ਚੰਗੇ ਪਾਣੀ 'ਚ ਰਲ ਰਿਹਾ ਸੀ, ਤੇ ਸਰਪੰਚ ਦਾ ਫਰਜ਼ ਕੀ ਹੈ? ਲੋਕਾਂ ਨੂੰ ਸਾਫ਼ ਪਾਣੀ ਮੁਹੱਈਆ ਕਰਾਉਣਾ। ਉਹ ਸਰਪੰਚ ਨੇ ਮਤਲਬ ਜਦੋਂ ਜਾ ਕੇ ਉੱਥੇ ਕੋਸ਼ਿਸ਼ ਕੀਤੀ ਕਿ ਅਸੀਂ ਮੌਕਾ ਵੇਖੀਏ, ਵੀਡੀਓ ਬਣਾ ਰਹੇ ਸੀ, ਤਾਂ ਉੱਥੇ ਕੋਈ ਲੜਾਈ ਹੋ ਗਈ। ਚਲੋ, ਲੜਾਈਆਂ ਹੋਣੀਆਂ ਸੁਭਾਵਿਕ ਹੈ, ਲੜਾਈਆਂ ਦੇ ਹੱਲ ਵੀ ਹੁੰਦੇ ਆ। ਜਦੋਂ ਧਰਨਾ ਲੱਗਿਆ, ਉਹ ਧਰਨੇ ਨੂੰ ਮਤਲਬ ਉਠਾਇਆ ਜਾ ਸਕਦਾ ਸੀ। ਇੱਕ ਵੀਰ ਨੇ ਵੀਡੀਓ 'ਚ ਦੱਸਿਆ ਕਿ ਅਸੀਂ ਧਰਨਾ ਉਠਾਉਣ ਵਾਸਤੇ ਡੀਐਸਪੀ ਨਾਲ ਸਹਿਮਤੀ ਬਣਾ ਲਈ, ਸਾਡੇ ਬੂਠੇ ਗਾਠੇ ਵੀ ਲਵਾ ਲਏ, ਪਤਾ ਨਹੀਂ ਕੀ ਵਾਪਰਿਆ ਕਿ ਅਚਾਨਕ ਲਾਠੀ ਚਾਰਜ ਕਰਤਾ। ਅੱਛਾ, ਜਦੋਂ ਲਾਠੀ ਚਾਰਜ ਹੋ ਗਿਆ, ਮੈਂ ਵੀਡੀਓ ਦੇਖੀ, ਇੱਕ ਬਜ਼ੁਰਗ ਬੰਦਾ, ਉਹਨੂੰ 80-90 ਸਾਲ ਦੇ ਬੰਦੇ ਨੂੰ ਘਰੇ ਆ ਕੇ ਮਤਲਬ ਕੁੱਟ ਕੇ ਗਏ ਆ ਰੂੜੀਆਂ ਤੇ ਸਿੱਟ ਕੇ। ਇੱਕ ਬੱਚਾ ਜੋ ਸਕੂਲੋਂ ਆ ਰਿਹਾ ਸੀ, ਕੋਈ ਪੇਟੀਐਮ ਦੀ ਕਹਿੰਦੇ ਕੋਈ ਉਹਦੇ ਮੀਟਿੰਗ ਸੀ, ਉਹ ਬੱਚੇ ਨੂੰ ਇੰਨਾ ਕੁੱਟਿਆ, ਉਹ ਕਹਿੰਦਾ ਨਾ ਮੈਂ ਬਹਿ ਸਕਦਾ, ਨਾ ਮੈਂ ਖੜ ਸਕਦਾ, ਮੇਰੇ ਤੋਂ ਪਿਆ ਵੀ ਨਹੀਂ ਜਾਂਦਾ ਤੇ ਬਾਥਰੂਮ ਵਿੱਚ ਬਲੱਡ ਆ ਰਿਹਾ। ਤੁਸੀਂ ਦੱਸੋ ਵੀ ਉਸ ਬੱਚੇ ਦੀ ਹੁਣ ਕੌਣ ਜ਼ਿੰਮੇਵਾਰੀ ਲਊਗਾ? ਪ੍ਰਗਿਆ ਜੀ ਲੈਣਗੇ? ਐਡੀ ਵੱਡੀ ਤੂੰ ਅਫਸਰ ਹੈ, ਇੰਨੀ ਤੂੰ ਪੜ੍ਹਾਈ ਕੀਤੀ, ਇੰਨਾ ਜ਼ੁਲਮ ਕਰਨ ਦੀ ਤੇਰੀ ਆਗਿਆ ਕਿਵੇਂ ਦਿੱਤੀ ਤੇਰੀ ਜ਼ਮੀਰ ਨੇ? ਇੱਕ ਗੱਲ ਜਿਹੜੀ ਹੋਰ ਬਹੁਤ ਨਾਗਵਾਰ ਗੁਜ਼ਰੀ ਹੈ, ਸਰਪੰਚ ਦੇ ਹਾਲਤ ਘਰ ਦੀ ਤੁਸੀਂ ਜਾ ਕੇ ਦੇਖੋ, Washing machine, fridge, car, dressing table, ਮਤਲਬ ਕੋਈ ਚੀਜ਼ ਘਰ ਦੀ ਛੱਡੀ ਨਹੀਂ, ਸਿਲੰਡਰ ਤੱਕ, ਉਹਨਾਂ ਦੀ ਜਿਹੜੀ ਫਲੱਸ਼ ਵਾਲੀ ਸੀਟ ਹੈ, ਵਾਸ਼ ਬੇਸਿਨ, ਹੱਥ ਧੋਣ ਵਾਲਾ, ਹਰ ਚੀਜ਼ ਨੂੰ ਭੰਨਿਆ ਗਿਆ। ਐਡਾ ਜ਼ਾਲਮਾਨਾ ਢੰਗ ਅਪਣਾਇਆ ਗਿਆ ਕਿ ਉਹਦੇ ਘਰੇ ਹੁਣ ਕੋਈ ਵੀ ਚੀਜ਼ ਨਹੀਂ ਹੈ, LCD ਕੁਝ ਵੀ ਜੇ ਉਹ ਵਾਪਸ ਆਉਂਦਾ। ਅੱਛਾ, ਇੱਕ ਗੱਲ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਆ ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਰਪੰਚ ਦਾ 4 ਦਿਨ ਦਾ ਰਿਮਾਂਡ ਕਾਹਦਾ ਲਿਆ ਬਾਈ? ਉਹ ਤੋਂ ਕੀ ਮਨਾਉਣਾ ਹੈ ਤੁਸੀਂ? ਉਹਦੇ ਕੋਲ AK-47 ਹੈ, ਉਹ ਬੰਬ ਲਈ ਫਿਰਦਾ। ਉਹਨੇ ਬੰਬ ਨਾਲ ਹਮਲਾ ਕੀਤਾ, ਉਹ ਤਾਂ ਦਲੇ ਚਲਾਉਣ ਵੇਲੇ ਹੈ ਹੀ ਨਹੀਂ, ਜਦੋਂ ਪਹਿਲਾਂ ਫੜ ਲਿਆ ਸੀ ਜਦੋਂ ਧਰਨਾ ਜਬਰੀ ਤੁਸੀਂ ਚੁਕਾਇਆ। ਅੱਛਾ, ਜਿਹੜਾ ਇੱਕ ਹੋਰ ਜਸਵਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹਲਕਾ ਇੰਚਾਰਜ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਦੀ ਪੁਲਿਸ ਹਿਰਾਸਤ ਵਿੱਚ ਕੁੱਟ-ਕੁੱਟ ਕੇ ਬਾਂਹ ਭੰਨਤੀ, ਹੁਣ ਉਹਨਾਂ ਦਾ 4 ਦਿਨਾਂ ਦਾ ਹੋਰ ਰਿਮਾਂਡ ਲਿਆ, ਉਹਨਾਂ ਤੋਂ ਕੀ ਮਨਾਉਣਾ? ਇਹੋ ਜਿਹੇ ਬੱਚੇ ਚੱਕ ਲਏ ਜਿਹੜੇ 18 ਸਾਲ ਤੋਂ ਘੱਟ ਸੀ ਔਰ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਬੱਚੇ ਮੁੜ ਕੇ ਆਪਦੀ ਜ਼ਿੰਦਗੀ ਵਿੱਚ ਸਰਵਾਈਵ ਨਹੀਂ ਕਰ ਪਾਉਣਗੇ। ਇਹਦੀ ਜ਼ਿੰਮੇਵਾਰੀ ਕੌਣ ਲੈਂਦਾ? ਪ੍ਰਗਿਆ ਜੀ ਲੈਂਦੇ ਆ? ਜੇ ਕਦੇ ਇੰਨਾ ਹੀ ਜ਼ੋਰ ਇਹਨਾਂ ਨੇ ਨਸ਼ਿਆਂ ਦੇ ਉਲਟ ਲਾਇਆ ਹੋਵੇ ਤੇ ਕਿੰਨਾ ਅੱਜ ਹਾਲ ਕੀ ਹੈ ਪੰਜਾਬ ਦਾ? ਕਿਤੇ ਕੋਈ ਵਿਅਕਤੀ ਜਾਂਦਾ, ਉਹਨੂੰ ਐ ਫਿਕਰ ਹੁੰਦਾ ਕਿ ਮੇਰਾ ਕੈਮਰਾ ਖੋਇਆ ਜਾਊਗਾ, ਮੇਰਾ ਪਰਸ ਖੋਇਆ ਜਾਊਗਾ, ਮੇਰੀ ਚੈਨੀ ਲਾਹ ਲਈ ਜਾਊਗੀ। ਉਦੋਂ ਤਾਂ ਇਹਨਾਂ ਦੀ ਕੋਈ ਮੁਸਤੈਦੀ ਨਹੀਂ, ਇੰਨੀ ਅਮਨ ਕਾਨੂੰਨ ਦੀ ਹਾਲਤ ਮਾੜੀ ਹੋਈ ਪਈ ਹੈ। ਜੇ ਇੱਕ ਗਰੀਬ ਬੰਦਾ, ਗੁਰੂ ਸਾਹਿਬ ਨੇ ਕੀ ਕਿਹਾ ਸੀ? ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਨੀਚਾ ਅੰਦਰ ਨੀਚ ਜਾਤ ਨੀਚੀ ਹੋਤ ਨੀਚ, ਨਾਨਕ ਤਾਂ ਕੇ ਸੰਗ ਸਾਥ ਵੱਡਿਆਂ ਸਾ ਕੇ ਰੀਸ। ਅੱਜ ਗਰੀਬ ਬੰਦਾ, ਇੱਕ ਮਜ਼ਦੂਰ ਬੰਦਾ ਜੇ ਮਤਲਬ ਸਰਪੰਚ ਬਣਿਆ ਤਾਂ ਸਾਡੇ ਗਲਿਓਂ ਨਹੀਂ ਉਤਰੀ ਇਹ ਗੱਲ। ਇਹ ਬਹੁਤ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਮੇਰੀ ਆਤਮਾ ਨੇ, ਮੇਰੀ ਜ਼ਮੀਰ ਨੇ ਆਗਿਆ ਨਹੀਂ ਦਿੱਤੀ ਕਿ ਮੈਂ ਚੁੱਪ ਰਵਾਂ, ਕਿ ਚੁੱਪ ਰਹਿਣਾ ਵੀ ਇੱਕ ਬਹੁਤ ਵੱਡਾ ਮਤਲਬ ਗਲਤੀ ਹੁੰਦੀ ਹੈ ਮਨੁੱਖ ਦੀ, ਕਿ ਉਹਨੂੰ ਇਤਿਹਾਸ ਉਹ ਤੋਂ ਮਤਲਬ ਮੰਗ ਕਰਦਾ ਵੀ ਤੂੰ ਚੁੱਪ ਕਿਉਂ ਰਿਹਾ ਇੰਨਾ ਜ਼ੁਲਮ ਵੇਖ ਕੇ। ਤੁਸੀਂ ਸਰਪੰਚ ਦੇ ਘਰ ਦੀ ਹਾਲਤ ਵੇਖ ਕੇ ਆਓ ਤੇ ਜਿਹੜੇ ਲੋਕਾਂ ਤੇ ਝੂਠੇ ਪਰਚੇ ਦਰਜ ਕੀਤੇ, ਮੈਂ ਜੈਤੋ ਥਾਣੇ ਫੋਨ ਕੀਤਾ ਵੀ ਜਿਹੜਾ ਸਿਕੰਦਰ ਡਾਕਟਰ ਹੈ ਭਾਈ, ਇਹ ਮਤਲਬ ਵਿੱਚ ਹੈ ਨਹੀਂ ਸੀ। ਕਹਿੰਦੇ ਕੋਈ ਨਹੀਂ ਭੈਣ ਜੀ, FIR ਚ ਉਹਦਾ ਨਾਂ ਨਹੀਂ। ਵੇਖ ਲਓ, ਸਿਕੰਦਰ ਡਾਕਟਰ ਦੁਕਾਨ ਦੇ ਵਿੱਚੋਂ ਚੱਕ ਕੇ ਬੁਰੀ ਤਰ੍ਹਾਂ ਕੁੱਟਿਆ। ਇੱਕ ਡਾਕਟਰ ਬੰਦਾ, ਉਹਦੀ ਸਮਾਜ 'ਚ ਕਿੱਡਾ ਵੱਡਾ ਰੁਤਬਾ ਉਹਦਾ, ਕਿੰਨੀ ਰੁਤਬਾ ਤਾਂ ਹਰ ਬੰਦੇ ਦੀ ਹੈ, ਹਰ ਬੰਦੇ ਦੀ ਸੈਲਫ ਰਿਸਪੈਕਟ ਹੈ, ਪਰ ਉਹਦੇ ਨਾਲ ਬੈਡ ਬਿਹੇਵ ਕੀਤਾ ਗਿਆ, ਥਰਡ ਡਿਗਰੀ ਟੌਰਚਰ ਕੀਤਾ ਗਿਆ। ਤੁਸੀਂ ਖਬਰਨਾਮਾ ਚੈਨਲ ਤੇ ਦੇਖਣਾ, ਸਰਪੰਚ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਜਸਵਿੰਦਰ ਇੱਕ ਗੁਰਸਿੱਖ ਬੰਦਾ, ਉਹਦੀ ਬਾਂਹ ਭੰਨਤੀ, 4 ਦਿਨਾਂ ਦਾ ਹੋਰ ਰਿਮਾਂਡ ਲੈ ਲਿਆ। ਚਾਹੁੰਦੇ ਕੀ ਹੈ ਕਿ ਪੰਜਾਬ ਨੂੰ ਕਿਹੜੇ ਰਾਹਾਂ ਤੇ ਤੋਰਨਾ? ਗਰੀਬਾਂ ਨੂੰ ਕਮਾ ਕੇ ਖਾਣ ਦਿਓ, ਉਹਨਾਂ ਦੇ ਹੱਥਾਂ 'ਚ ਕੀ ਤੁਸੀਂ ਅਸਾਲਟਾਂ ਫੜਾਉਣੀਆਂ? ਅੱਛਾ, ਫਿਰ ਉਹਨਾਂ ਦੇ ਦੇਸ਼ ਧਰੋਹ ਦੇ ਪਰਚੇ ਪਾਤੇ। ਕੀ ਦੇਸ਼ ਧਰੋਹ ਸੀ? ਤੁਸੀਂ ਇਹ ਵੇਖੋ ਵੀ ਰੂਟ ਆਫ ਕਾਜ ਕੀ ਹੈ। ਧਰਨੇ ਤਾਂ ਸਾਰੇ ਪੰਜਾਬ 'ਚ ਲੱਗੇ ਪਏ ਆ। ਧਰਨੇ ਨੂੰ ਆਪਾਂ ਪਿਆਰ ਨਾਲ, ਹਲੀਮੀ ਨਾਲ, ਗਰੀਬ ਸੀ, ਉਹਨਾਂ ਨੇ ਸ਼ਾਮ ਨੂੰ ਉੱਠ ਜਾਣਾ ਸੀ, ਨਹੀਂ ਤਾਂ ਅਗਲੇ ਦਿਨ ਉੱਠ ਜਾਂਦੇ। ਵੱਡੀਆਂ ਬੱਸਾਂ ਕਾਰਾਂ ਤਾਂ ਲੰਘੀ ਜਾਂਦੀਆਂ ਸੀ, ਉਹ ਤਾਂ ਵਿਚਾਲੇ ਬੈਠੇ ਸੀ, ਉੱਪਰੋਂ ਰਾਹ ਸੀਗਾ ਡਾਈਵਰਟ ਕਰਨ ਨੂੰ ਟ੍ਰੈਫਿਕ। ਪਰ ਫਿਰ ਵੀ ਆਪਣੀ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਹਲੀਮੀ ਹੁੰਦੀ ਹੈ। ਜੇ ਹੁਣ ਅਫਸਰ ਕਹਿਣ ਅਸੀਂ ਪ੍ਰੈਸ਼ਰ 'ਚ ਹੈ, ਕਾਹਦਾ ਪ੍ਰੈਸ਼ਰ ਹੈ? ਆਪਾਂ ਕੰਮ ਕਰਨਾ ਹੈ, ਆਪਾਂ ਨੂੰ ਤਨਖਾਹ ਮਿਲਦੀ ਹੈ, ਆਪਾਂ ਅਮਨ ਕਾਨੂੰਨ ਬਹਾਲ ਕਰਨਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ। ਐ ਤਾਂ ਨਹੀਂ ਵੀ ਕੁੱਟ-ਕੁੱਟ ਲੋਕਾਂ ਦੇ ਬੱਚੇ ਇੰਨੀ ਬੁਰੀ ਤਰ੍ਹਾਂ ਕੁੱਟ ਦਿਓ ਕਿ ਮੁੜ ਕੇ ਸਰਵਾਈਵ ਹੀ ਨਾ ਕਰ ਪਾਉਣ। ਉਹਨਾਂ ਦੀਆਂ ਬਦਦੁਆਵਾਂ ਕਿੱਥੇ ਲੱਗਣਗੀਆਂ? ਕਿੱਥੇ ਜਾ ਕੇ ਉਹਨਾਂ ਦੀਆਂ ਬਦਦੁਆਵਾਂ ਲੱਗਣਗੀਆਂ? ਮੈਂ ਕਹਿੰਦੀ ਵੀ ਇਹ ਬਹੁਤ ਵੱਡਾ ਜ਼ਬਰ ਹੋਇਆ। ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਹਰਲੇ ਮੁਲਕ ਗਿਆ, ਮੈਨੂੰ ਉਹਨਾਂ ਦਾ ਫੋਨ ਆਇਆ। ਮੈਂ ਆਪਦੀ ਸਰਦਾਰ ਸਿਮਰਨਜੀਤ ਸਿੰਘ ਪਾਰਟੀ ਦੀ ਇੱਕ ਸਿਪਾਹੀ ਹਾਂ, ਮੈਂ ਆਪਦਾ ਫਰਜ਼ ਸਮਝਦੇ ਹੋਏ ਇੱਥੇ ਪਹੁੰਚੀ ਹਾਂ ਕਿ ਗੁਰੂ ਸਾਹਿਬ ਮਾਫ ਨਹੀਂ ਕਰਨਗੇ ਕਿ ਅਸੀਂ ਚੁੱਪ ਕਿਉਂ ਰਹੇ। ਆਪਾਂ ਨੂੰ ਤਾਂ ਇੱਕ ਪਾਸਾ ਦਿਖਾਇਆ ਜਾਂਦਾ ਵੀ ਡਲੇ ਚਲਾਤੇ। ਮੈਂ ਵੀ ਜਸਟੀਫਾਈ ਨਹੀਂ ਕਰਦੀ, ਡਲੇ ਕਦੇ ਵੀ ਨਹੀਂ ਚੱਲਣੇ ਚਾਹੀਦੇ। ਪੁਲਿਸ ਵਾਲੇ ਵੀ ਸਾਡੇ ਬੱਚੇ ਆ, ਕੀ ਪਤਾ ਡਲਾ ਕਿਹਦੇ ਵੱਜੇ ਸਾਹਮਣੇ, ਉਹ ਵੀ ਵਿਚਾਰੇ ਡਿਊਟੀ ਕਰ ਰਹੇ, ਸਾਡੇ ਹੀ ਘਰਾਂ ਦੇ ਜਵਾਕ ਹੈ। ਮੈਂ ਜਸਟੀਫਾਈ ਕਦੇ ਨਹੀਂ ਕਰਦੀ, ਪਰ ਰੂਟ ਆਫ ਕਾਜ ਵੇਖੋ ਵੀ ਡਲੇ ਚਲਾਉਣ ਦੀ ਨੌਬਤ ਹੀ ਕਿਉਂ ਆਈ? ਉੱਥੇ ਚੱਠਾ ਲੱਗਿਆ ਪਿਆ ਸੀ ਕੁਦਰਤੀ, ਤੇ ਜਦੋਂ ਇੰਨਾ ਕੁਝ ਵਾਪਰਿਆ, ਬੀਬੀਆਂ ਭੈਣਾਂ ਨੂੰ ਕੁੱਟ-ਕੁੱਟ ਕੇ ਬੱਸਾਂ 'ਚ ਲੱਦਣ ਲੱਗ ਗਏ, ਤਾਂ ਧਰਨੇ ਤਾਂ ਸਾਰੇ ਪੰਜਾਬ 'ਚ ਹੀ ਲੱਗੇ ਪਏ ਆ, ਹੋਰ ਕਿਤੇ ਇੰਨੀ ਜ਼ਬਰਦਸਤੀ ਕਿਉਂ ਨਹੀਂ ਹੋਈ? ਸਰਪੰਚ ਦੇ ਘਰ ਦੀ ਹਾਲਤ ਇੱਕ ਵਾਰ ਜ਼ਰੂਰ ਦਿਖਾ ਦਿਓ। Fridge, washing machine, car, LCD, dressing table, Godrej ਤੇ ਵੀ ਕੁਛ ਤੇ ਘਰ ਚੀਜ਼ਾਂ ਮਾਰੀਆਂ, ਸਿਲੰਡਰ ਘਰ ਦੇ ਚੱਕ ਲਏ, ਲੈਟਰਨ ਦੇ ਵਿੱਚ ਜਿਹੜੀ ਇੱਕ ਟੈਂਕੀ ਜਿਹੀ ਨਹੀਂ ਲੱਗੀ ਹੁੰਦੀ ਫਲੱਸ਼ ਆਊਟ ਕਰਨ ਵਾਲੀ, ਉਹ ਭੰਨਤੀ, ਵਾਸ਼ ਬੇਸਿਨ, ਕੋਈ ਚੀਜ਼ ਛੱਡੀ ਨਹੀਂ। ਫਰਿੱਜ, ਵਾਸ਼ਿੰਗ ਮਸ਼ੀਨ, ਇੱਕ ਵੀ ਚੀਜ਼ ਨਹੀਂ ਛੱਡੀ ਵੀ ਜਿਹੜੀ ਆ ਕੇ ਉਹ ਜ਼ਿੰਦਗੀ 'ਚ ਸਰਵਾਈਵ ਕਰ ਸਕਣ। ਸਰਪੰਚ ਦੇ ਨਿੱਕੇ ਨਿੱਕੇ ਬੱਚੇ ਪਤਾ ਨਹੀਂ ਵਿਚਾਰੇ ਕਿੱਧਰ ਗਏ, ਉਹਦੀਆਂ ਮੱਝਾਂ ਖੋਲਤੀਆਂ। ਦੇਖੋ, ਇੱਕ ਮੱਝ 80-90 ਹਜ਼ਾਰ ਦੀ ਹੈ। ਬਹੁਤ ਦੁਖਦਾਈ ਘਟਨਾ ਵਾਪਰੀ ਹੈ।
ਬੀਬੀ ਜੀ, ਇੱਕ ਜਿਹੜੀਆਂ ਵੀਡੀਓ ਵੀ ਘਟਨਾਵਾਂ ਦੀਆਂ ਵਾਇਰਲ ਹੋਈਆਂ, ਉਹਦੇ ਵਿੱਚ ਇੱਕ ਗੋਲੀ ਚੱਲਦੇ ਦੀ ਵੀ ਹੋਈ ਆ, ਉਹ ਤੇ ਕੀ ਟਿੱਪਣੀ ਕਰਨੀ ਚਾਹੋਗੇ?
ਟਿੱਪਣੀ ਕੀ, ਇਹ ਤਾਂ ਸਰਕਾਰ ਦਾ ਫਰਜ਼ ਹੈ, ਚਾਹੇ ਗੋਲੀ ਉਹਨਾਂ ਨੇ ਜਿਵੇਂ ਵੀ ਚਲਾਈ, ਕਿਹੜੇ ਹਾਲਾਤਾਂ 'ਚ ਚਲਾਈ, ਪਰ ਨਿਆਂ ਹੋਣਾ ਚਾਹੀਦਾ। ਇਹ ਤਾਂ ਹੁਣ ਪ੍ਰਸ਼ਾਸਨ ਅੰਨ੍ਹਾ ਹੈ? ਵੀਡੀਓ ਤਾਂ ਹਜ਼ਾਰਾਂ ਆ ਗਈਆਂ, ਆਪਾਂ ਵੀ ਜਿਹੜੀਆਂ ਗੱਲਾਂ ਬੋਲੀਆਂ, ਵੀਡੀਓ ਵੇਖ ਵੇਖ ਕੇ ਬੋਲੀਆਂ ਵੀ 80-90 ਸਾਲ ਦੇ ਬਜ਼ੁਰਗ ਨੂੰ ਕੁੱਟਿਆ। ਇੱਕ ਹੋਰ ਵੀਰ ਸੀਗਾ, ਉਹਦਾ ਢਿੱਡ ਦਾ ਆਪਰੇਸ਼ਨ ਹੋਇਆ ਚੰਦ ਭਾਨ ਦਾ ਹੀ, ਉਹ ਐਡੀ ਬੁਰੀ ਹਾਲਤ 'ਚ, ਉਹਦੇ ਟਾਂਕੇ ਟੂੰਕੇ ਟੁੱਟ ਗਏ ਹੋਣੇ, ਹੁਣ ਵੀ ਇਹਨਾਂ ਦੀ ਹਿਰਾਸਤ 'ਚ ਹੀ ਹੈ। ਆਪਾਂ ਨੂੰ ਕਿਸੇ ਨੇ ਦੱਸਣਾ ਵੀ ਉਹਦੀ ਹਾਲਤ ਮਾੜੀ ਹੈ ਕਿ ਚੰਗੀ ਹੈ। ਉਹਦੇ ਢਿੱਡ ਦਾ ਆਪਰੇਸ਼ਨ ਹੋਇਆ, ਤੁਹਾਨੂੰ ਚੰਦ ਭਾਨ ਵਾਲੇ ਨਾਂ ਵੀ ਦੱਸ ਦੇਣਗੇ ਉਹਦਾ। ਵੇਖਿਆ ਹੀ ਕੋਈ ਨਹੀਂ ਬਾਈ, ਜਿਹੜਾ ਵੀ ਡਿੱਕਿਆ ਗਿਆ, ਚਾਹੇ ਕੋਈ ਜਵਾਕ ਸੀ, ਚਾਹੇ ਵੱਡਾ ਸੀ, ਚਾਹੇ ਛੋਟਾ ਸੀ, ਅੜਿੱਕੇ ਆਉਣਾ ਚਾਹੀਦਾ ਬਸ, ਚਾਹੇ ਉਸ ਦਾ ਡਾਕਟਰ ਸੀ, ਚਾਹੇ ਉਹ ਢਿੱਡ ਦੇ ਆਪਰੇਸ਼ਨ ਵਾਲਾ, ਚਾਹੇ ਸਕੂਲੀ ਬੱਚੇ ਸੀ, ਚਾਹੇ ਇੱਕ ਇੱਥੇ ਹੀ ਬੈਠਾ ਸੀ 90 ਸਾਲ ਵਾਲਾ ਬੁੱਢਾ ਜਿਹਨੂੰ ਇੰਨਾ ਕੁੱਟਿਆ। ਵੀ ਆਪਣੀ ਤਾਂ ਆਤਮਾ ਰੂਹ ਕੁਰਲਾਈ ਕਿ ਐਡਾ ਜ਼ਬਰ ਜ਼ੁਲਮ ਨਹੀਂ ਹੋਣਾ ਚਾਹੀਦਾ। ਆਜ਼ਾਦ ਹੋਏ ਨੂੰ ਇੰਨੇ ਚਿਰ ਹੋ ਗਏ, ਸੰਵਿਧਾਨ ਤਾਂ ਸਾਨੂੰ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੰਦਾ। ਕਿੱਥੇ ਸਾਡੇ ਸੰਵਿਧਾਨਿਕ ਹੱਕ? ਗਰੀਬਾਂ ਨਾਲ ਇਹੋ ਜਿਹਾ ਮਾੜਾ ਹਾਲਾਤ ਜਿਵੇਂ ਆਪਾਂ ਹੋਰ ਸਟੇਟਾਂ 'ਚ ਵੇਹਣੇ ਆ ਕਿ ਗਰੀਬ ਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾਂਦਾ, ਉਹਨੂੰ ਮਾਰ ਦਿੱਤਾ ਜਾਂਦਾ। ਇਹਨਾਂ ਚੀਜ਼ਾਂ ਦਾ ਤਾਂ ਗੁਰੂ ਨਾਨਕ ਸਾਹਿਬ ਨੇ ਵਿਰੋਧ ਕੀਤਾ ਸੀ। ਜਦੋਂ ਬਾਬਰ ਦੇ ਟਾਈਮ 'ਚ ਜ਼ਬਰ ਹੁੰਦਾ ਸੀ ਤੇ ਗੁਰੂ ਨਾਨਕ ਸਾਹਿਬ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਹਣਾ ਮਾਰਤਾ ਸੀ, ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਬਾਬਰ ਨੂੰ ਜਾਬਰ ਕਹਿਤਾ ਸੀ। ਗੁਰੂ ਤੇਗ ਬਹਾਦਰ ਨੇ ਸੀਸ ਕਿਉਂ ਦਿੱਤਾ ਸੀ? ਜ਼ਬਰ ਤੇ ਜ਼ੁਲਮ ਦੇ ਖਿਲਾਫ। ਔਰੰਗਜ਼ੇਬ ਜਬਰੀ ਧਰਮ ਪਰਿਵਰਤਨ ਕਰਾਉਂਦਾ ਸੀ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ, ਭਾਈ ਜਿੱਥੇ ਜ਼ਬਰ ਹੁੰਦਾ ਉੱਥੇ ਜਾ ਕੇ ਬੋਲਣਾ। ਮੇਰਾ ਤਾਂ ਫਰਜ਼ ਸੀ, ਮੈਂ ਉਹਦਾ ਫਰਜ਼ ਸਮਝਦੇ ਹੋਏ ਅੱਜ ਮੈਨੂੰ ਆਤਮਾ ਨੂੰ ਇੱਕ ਸ਼ਾਂਤੀ ਹੈ ਵੀ ਅਸੀਂ ਜਿਹੜਾ ਕੁਝ ਦੱਸਿਆ, ਇਹ ਸਾਰਾ ਕੁਝ ਵੀਡੀਓ ਦੱਸ ਰਹੀ ਹੈ ਰੋ ਰੋ ਕੇ ਵੀ ਇੰਨਾ ਜ਼ਬਰ ਨਹੀਂ ਹੋਣਾ ਚਾਹੀਦਾ ਸੀ।
ਹੁਣ ਜਿਹੜੇ ਕੋਈ ਪ੍ਰਸ਼ਾਸਨ ਨਾਲ ਹੋਈ ਸਹਿਮਤੀ ਜੀ?
ਇਹ ਬੇਟੇ ਸਹਿਮਤੀ ਬਣਾ ਲੈਣਗੇ। ਅੱਜ ਤਾਂ ਇੱਥੇ ਇਕੱਠ 'ਚ ਅਸੀਂ ਨਹਿਰੂ ਸਟੇਡੀਅਮ 'ਚ ਇਹਨਾਂ ਦੇ ਨਾਲ ਹਾਅ ਦਾ ਨਾਅਰਾ ਮਾਰਨ ਆਏ ਹਾਂ। ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ। ਕੱਲ੍ਹ ਭਾਜਪਾ ਵਾਲੇ ਆਏ ਸੀ, ਉਹਨਾਂ ਨੂੰ ਇਹ ਪਿੰਡ ਵਾਲਿਆਂ ਨੇ ਭਜਾਤਾ ਵੀ ਭਾਈ ਤੁਸੀਂ ਸਿਆਸਤ ਕਰਦੇ ਹੋ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਮੈਨੂੰ ਫੋਨ ਆਇਆ ਬਾਹਰਲੇ ਮੁਲਕੋਂ। ਅਸੀਂ ਤਾਂ ਭਾਨੇ ਸਿੱਧੂ ਤੇ ਧੱਕਾ ਹੋਇਆ ਸੀ, ਉਦੋਂ ਵੀ ਰੇਲ ਗੱਡੀਆਂ ਰੋਕਤੀਆਂ ਸੀ। ਪਰਮਿੰਦਰ ਝੋਟੇ ਨੂੰ ਝੂਠਾ ਚੱਕ ਲਿਆ ਸੀ ਪੁਲਿਸ ਨੇ, ਉਦੋਂ ਵੀ ਅਸੀਂ ਤਾਂ ਮੋਢੇ ਨਾਲ ਮੋਢਾ ਜੋੜੇ ਵੀ ਜਿੱਥੇ ਵੀ ਕੋਈ ਜ਼ਬਰ ਜ਼ੁਲਮ ਹੁੰਦਾ ਹੈ, ਜੇ ਜ਼ਹਿਰੀਲੀ ਸ਼ਰਾਬ ਪੀ ਕੇ ਸੰਗਰੂਰ 'ਚ ਇੱਕ ਧਨਾੜ ਦੀ ਫੈਕਟਰੀ ਸੀਗੀ, ਸ਼ਰਾਬ ਦੇ ਉਲਟ ਵੀ ਕਿੰਨੇ ਘੰਟੇ ਸਰਦਾਰ ਮਾਨ ਧੁੱਪੇ ਖੜੇ ਰਹੇ। ਅਖੀਰ ਤੇ ਐਸਡੀਐਮ ਨੂੰ ਕਹਿਣਾ ਪਿਆ ਵੀ ਮਾਨ ਸਾਹਿਬ ਅਜੇ ਸੰਸਕਾਰ ਲੇਟ ਹੋਊਗਾ, ਤੁਸੀਂ ਬਹਿ ਜਾਓ। ਅਸੀਂ ਤਾਂ ਵੀ ਜਿੱਥੇ ਜ਼ਬਰ ਜ਼ੁਲਮ ਹੁੰਦਾ ਅਸੀਂ ਪਹੁੰਚਦੇ ਹਾਂ। ਇਹ ਸਾਡਾ ਇਖਲਾਕੀ ਫਰਜ਼ ਸੀ। ਸਹਿਮਤੀ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ, ਸਾਰਿਆਂ ਨੂੰ। ਜਿਨ੍ਹਾਂ ਦੇ ਰਿਮਾਂਡ ਲਏ, ਮੈਨੂੰ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਪੁੱਛਦੇ ਆ, ਮੈਨੂੰ ਤਾਂ ਮਨਾਉਣਾ ਕੀ ਹੈ? ਇੱਕ ਤਾਂ ਜਸਵਿੰਦਰ ਹੀ ਹੈ ਸਾਡੀ ਪਾਰਟੀ ਦਾ ਹਲਕਾ ਇੰਚਾਰਜ, ਤੇ ਜਿਹੜਾ ਸਰਪੰਚ ਉਹ ਤਾਂ ਤੁਰਿਆ ਨਹੀਂ ਸੀ ਜਾ ਰਿਹਾ। 4 ਦਿਨਾਂ ਦਾ ਰਿਮਾਂਡ ਲੈ ਕੇ ਤੁਸੀਂ ਉਹਨਾਂ ਤੋਂ ਕੀ ਮਨਾਉਣਾ ਵੀ ਉਹਨਾਂ ਕੋਲੇ ਕੋਈ ਹਥਿਆਰ ਸੀਗੇ, ਕੀ ਸੀ ਉਹਨਾਂ ਕੋਲੇ? ਇੰਨੀਆਂ ਹੀ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਵੀਰ ਜੀ, ਗੱਲ ਇਸ ਤਰ੍ਹਾਂ ਵੀ ਘਟਨਾ ਬਹੁਤ ਮਾੜੀ ਹੈ। ਪੰਜਾਬ ਦੇ ਵਿੱਚ ਇੱਕ ਜਗ੍ਹਾ ਨਹੀਂ, ਅਲੱਗ-ਅਲੱਗ ਜਗ੍ਹਾ ਤੇ ਮਜ਼ਦੂਰਾਂ ਦੇ ਉੱਪਰ ਅਤਿਆਚਾਰ ਕਰ ਰਿਹਾ ਹੈ ਇਹ ਭਗਵੰਤ ਮਾਨ ਦੀ ਸਰਕਾਰ। ਭਗਵੰਤ ਮਾਨ, ਮੈਂ ਸਮਝਦਾ ਵਾਂ ਕਿ ਦਿੱਲੀ ਦੀ ਹਾਰ ਦਾ ਜਿਹੜਾ ਵਾ ਗੁੱਸਾ ਵਾ, ਉਹ ਗਰੀਬ ਲੋਕਾਂ ਤੇ, ਪੰਜਾਬੀਆਂ ਤੇ ਕੱਢ ਰਿਹਾ। ਭਗਵੰਤ ਮਾਨ ਸਿਆਂ, ਇਹਨਾਂ ਭੈਣ ਭਰਾਵਾਂ ਨੇ ਤੈਨੂੰ ਜਿਤਾਇਆ ਹੈ। ਸੱਜਣਾ, ਇੱਥੇ ਤਾਂ ਰਾਵਣ ਵਰਗੇ ਨਹੀਂ ਰਹੇ। ਤੁਸੀਂ ਕਿਹੜੀ ਖੇਤ ਦੀ ਮੂਲੀ ਹੋ? ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਸੱਜਣਾ, ਆ ਜਾ, ਪੰਜਾਬ ਵੱਲ ਧਿਆਨ ਦੇ, ਪੰਜਾਬ ਦੇ ਲੋਕਾਂ ਵੱਲ ਧਿਆਨ ਦੇ। ਜੇ ਦੁਬਾਰਾ ਤੈਨੂੰ ਰਾਜਨੀਤੀ 'ਚ ਆਉਣ ਦੀ ਤੇਰੀ ਚਾਹ ਵਾ ਨਾ, ਜੇ ਤੈਨੂੰ ਕਿਤੇ ਲੱਗਦਾ ਕਿ ਹਾਂ ਮੈਂ ਦੁਬਾਰਾ ਵੀ ਸਫ਼ਰ ਅਗਲਾ ਤੈਅ ਕਰਾਂ, ਤਾਂ ਤੈਨੂੰ ਇਹਨਾਂ ਭੈਣ ਭਰਾਵਾਂ ਦੀ ਦਰਦ ਦੀ ਜਿਹੜੀ ਆ ਮਲ੍ਹਮ ਬਣਨਾ ਚਾਹੀਦਾ। ਇੱਕ ਵੀ ਬਿਆਨ ਸੱਜਣਾ ਤੇਰਾ ਆਇਆ ਨਹੀਂ। ਆਵੇ ਵੀ ਕਿਉਂ? ਇਸ਼ਾਰੇ ਤੁਹਾਡੇ ਆ, ਐਮਐਲਏ ਤੁਹਾਡੇ ਆ, ਪ੍ਰਸ਼ਾਸਨ ਅਧਿਕਾਰੀ ਤੁਹਾਡੇ ਲਾਏ ਹੋਏ ਆ, ਤਾਂ ਸਾਰਾ ਕੁਝ ਤੁਸੀਂ ਕੀਤਾ ਕਰਾਇਆ। ਮੈਨੂੰ ਦੱਸ ਰਹੇ ਸੀ ਲੋਕ ਇੱਥੇ ਕਿ ਫਰੀਦਕੋਟ ਦੀ ਪੁਲਿਸ ਨੇ ਪਤਾ ਨਹੀਂ ਕਿਹੜਾ ਲਾਗੇ ਕੋਈ ਥਾਣਾ ਪੈਂਦਾ ਪਰਲੇ ਬੰਨੇ ਹੋਰ ਕਿਹੜਾ ਸਾਦਕ, ਸਾਦਕ ਜਾ ਕੇ ਬੰਦੇ ਕੁੱਟੇ ਆ ਜੀ। ਹੁਣ ਮੈਨੂੰ ਨਹੀਂ ਪਤਾ ਵੀ ਸਾਦਕ ਕਿੱਥੇ ਪੈਂਦਾ ਕਿੱਥੇ ਨਹੀਂ, ਇਹ ਲੋਕ ਦੱਸ ਰਹੇ ਮੈਨੂੰ ਉੱਥੇ। ਇਹ ਚੀਜ਼ਾਂ ਦੇ ਜਵਾਬ ਤੁਸੀਂ ਹੋ, ਜਵਾਬਦੇਹੀ ਹੋ। ਨਹੀਂ ਤਾਂ ਸੱਜਣਾ, ਜਿਵੇਂ ਤੁਹਾਡੇ ਝਾੜੂ ਦਾ ਦਿੱਲੀ ਦੇ ਵਿੱਚ ਕੂਚਾ ਬਣਾ ਛੜਿਆ ਨਾ, ਇਹ ਆਉਣ ਵਾਲਾ ਸਮਾਂ ਪੰਜਾਬੀਆਂ ਨੇ ਤੁਹਾਨੂੰ ਕਰ ਦੇਣਾ। ਪੰਜਾਬੀ ਯਾਦ ਰੱਖੀ ਸੱਜਣਾ, ਸਟੇਜ ਤੇ ਚੜ੍ਹਨ ਲੱਗਾ ਮਿੰਟ 5 ਲਾਉਂਦੇ ਆ ਤੇ ਸਟੇਜ ਤੋਂ ਉਤਾਰਨ ਲੱਗਾ ਮਿੰਟ 5 ਲਾਉਂਦੇ ਆ, ਪਰ ਤੇਰੇ ਪੱਲੇ ਨਹੀਂ ਪਈ ਸੱਜਣਾ। ਨਾ ਤਾਂ ਤੈਨੂੰ ਸਟੇਜ ਸੰਭਾਲਣ ਦਾ ਪਤਾ ਲੱਗ ਗਿਆ, ਨਾ ਤੈਨੂੰ ਸਟੇਜ ਸਾਂਭਣੀ ਆਈ। ਇਹ ਨਾ ਹੋਵੇ ਕਿ ਇਹ ਕਿੱਤਾ ਛੱਡ ਕੇ ਦੁਬਾਰਾ ਫੇਰ ਕਿਤੇ ਸਟੇਜ ਵਾਲਾ ਬੰਨਾ ਜਾਂਦਾ ਪਵੇ। ਅੱਗੇ ਤੁਹਾਡੇ ਚੁਟਕਲੇ, ਤੁਹਾਡੀਆਂ ਕੈਸਟਾਂ ਬੜੀਆਂ ਵਿਕਦੀਆਂ ਸੀ, ਪਰ ਮੇਰੇ ਖਿਆਲ ਦੇ ਨਾਲ ਨਾਲ ਨਾ ਹੁਣ ਲੋਕਾਂ ਨੇ ਉਹ ਵੀ ਸੁਣਨੀਆਂ ਬੰਦ ਕਰ ਦੇਣੀਆਂ ਕਿ ਇਹਦੇ ਵਿੱਚ ਵੀ ਗੱਪਾਂ ਹੀ ਹੋਣੀਆਂ, ਹਨਾ, ਦੁਕਾਨਦਾਰੀ ਲਾਉਣ ਆ ਗਿਆ। ਇਸ ਕਰਕੇ ਭਾਜੀ ਤੁਹਾਡੇ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ, ਤੁਸੀਂ ਲੋਕਾਂ ਨੂੰ ਬੜੇ ਵੱਡੇ ਸੁਪਨੇ ਵਿਖਾਏ ਆ। ਜਦੋਂ ਕਿਸੇ ਨੂੰ ਸੁਪਨੇ ਵਿਖਾ ਕੇ ਉਹਦੇ ਪਿੱਠ ਦੇ ਵਿੱਚ ਛੁਰਾ ਮਾਰਿਆ ਜਾਵੇ ਨਾ, ਦਰਦ ਬਹੁਤ ਹੁੰਦਾ, ਖਾਸ ਕਰਕੇ ਜਦੋਂ ਆਪਣੇ ਵੱਲੋਂ ਕੀਤਾ ਜਾਂਦਾ। ਤਾਂ ਤੂੰ ਤਾਂ ਇੱਧਰ ਦਾ ਸੀ ਮਿੱਤਰ ਪਿਆਰੇ, ਤੂੰ ਆਪਣਾ ਮਾਲਵਾ ਨਹੀਂ ਸਾਂਭ ਸਕਿਆ ਯਾਰ, ਤੂੰ ਪੂਰਾ ਪੰਜਾਬ ਕਿੱਥੋਂ ਸਾਂਭ ਲੇਗਾ? ਇਸ ਕਰਕੇ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਹਨਾਂ ਭੈਣ ਭਰਾਵਾਂ ਦੀ ਦਰਦ ਬਣ, ਇਹਨਾਂ ਦੀ ਮਲ੍ਹਮ ਬਣ, ਇਹਨਾਂ ਦੇ ਨਾਲ ਖੜਾ ਹੋ। ਅੱਜ ਵੀ ਤੈਨੂੰ ਐਕਸੈਪਟ ਕਰਨਗੇ, ਪਰ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਮਿੱਤਰ ਪਿਆਰੇ, ਉਹ ਕਿਤੇ ਕਹਿੰਦੇ ਅਸੀਂ ਅੰਗਰੇਜ਼ ਆਉਣਗੇ, ਅੰਗਰੇਜ਼ ਛੱਡ, ਅੰਗਰੇਜ਼ਾਂ ਨੇ ਸਾਡੇ ਆਪਣੇ ਇੱਧਰ ਭੇਜਣੇ ਸ਼ੁਰੂ ਕਰ ਦਿੱਤੇ। ਇਹ ਨਾ ਹੋਵੇ ਕਿਤੇ ਵੀ ਤੁਹਾਡੇ ਵਰਗਿਆਂ ਨੇ ਤੇ ਪਤਾ ਕੀ ਕਰਨਾ। ਤੁਹਾਡੇ ਮੈਂ ਵੇਖਦਾ ਮੰਤਰੀ ਆ, ਜਿੰਨੇ ਵੀ ਤੁਹਾਡੇ ਕੈਬਨਿਟ ਮੰਤਰੀ ਬਣੇ ਨਾ, ਇਹਨਾਂ ਨੇ ਆਪਣੇ ਪਰਿਵਾਰ ਦੇ ਨਿਆਣੇ ਬਾਹਰ ਸੈਟਲ ਕਰ ਲਏ ਨੇ। ਉਹਨਾਂ ਨੂੰ ਪਤਾ ਵਾ ਵੀ ਆਉਣ ਵਾਲੇ ਸਮੇਂ ਤੇ ਸਾਡੇ ਜੁੱਤੀਆਂ ਪੈਣੀਆਂ ਸਾਡੇ, ਹਨਾ, ਇਹਨਾਂ ਲੋਕਾਂ ਨੇ ਸਾਡੇ ਮਾਰਨੀਆਂ। ਇਹ ਡਲੇ ਵੱਜਣੇ ਸ਼ੁਰੂ ਹੋ ਗਏ ਆ, ਚਾਹੇ ਉਹ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਜੇ ਆ। ਇਹ ਰੋਹ ਆ, ਗੁੱਸਾ, ਇਹ ਕੋਈ ਪਤਾ ਨਹੀਂ ਆ ਕਦੋਂ ਮੁੱਖ ਮੰਤਰੀ ਦੇ ਘਰ ਵੱਲ ਨੂੰ ਜਿਹੜਾ ਇਹਨਾਂ ਨੇ ਜਿਹੜਾ ਵਾ ਉਹ ਮੇਰੇ ਖਿਆਲ ਦੇ ਨਾਲ ਜਿਹੜਾ ਵਾ ਰੁੱਖ ਕਰ ਲੈਣਾ ਆਉਣ ਵਾਲੇ ਸਮੇਂ ਦੇ ਵਿੱਚ। ਮਿੱਤਰ ਪਿਆਰੇ ਸਾਂਭ ਲਾ, ਪੰਜਾਬ ਅੱਗ ਦੇ ਢੇਰ ਤੇ ਬੈਠਾ, ਰਲ ਮਿਲ ਕੇ ਇਹਨੂੰ ਬਚਾ ਲਓ। ਮੇਰੀਆਂ ਗੱਲਾਂ ਤੈਨੂੰ ਕੌੜੀਆਂ ਲੱਗਣਗੀਆਂ ਮੁੱਖ ਮੰਤਰੀ ਸਿਆਂ, ਲੱਗਣ ਕੋਈ ਚੱਕਰ ਨਹੀਂ ਆ, ਇਹ ਲੱਗਣੀਆਂ ਵੀ ਚਾਹੀਦੀਆਂ, ਕਿਉਂਕਿ ਸਾਡਾ ਰੋਹ ਆ ਤੇਰੇ ਅੱਗੇ ਮਿੱਤਰ। ਬੜਿਆਂ ਲੋਕਾਂ ਨੇ ਤੈਨੂੰ ਨੀਲਿਆਂ ਚਿੱਟਿਆਂ ਤੋਂ ਉੱਤੇ ਉੱਠ ਕੇ ਤੇਰੀ ਝੋਲੀ 'ਚ ਖੈਰਾਤ ਪਾਈ ਸੀ, ਪਰ ਤੈਨੂੰ ਸਮਝ ਨਹੀਂ ਆਈ ਮਿੱਤਰ ਪਿਆਰੇ। ਤੂੰ ਰਾਜਾ ਬਣ ਕੇ ਆਪਣੇ ਆਪ ਨੂੰ ਸਤੌਜ ਦਾ ਰਾਜਾ ਅਖਵਾਉਣਾ ਤੇ ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਤੂੰ ਇੱਕ ਰਾਜੇ ਤੋਂ ਮਿੰਟ ਤੋਂ ਪਹਿਲਾਂ ਮਿੱਤਰਾ ਕੰਗਾਲ ਬਣੇਗਾ ਔਰ ਇਹ ਜਨਤਾ ਤੈਨੂੰ ਬਣਾ ਕੇ ਰੱਖੇਗੀ।
ਇਹ ਪੰਜਾਬ ਦੇ ਵਿੱਚ ਬੜੀਆਂ ਸਰਕਾਰ ਵਾਸਤੇ ਬੜੀਆਂ ਸ਼ਰਮਨਾਕ ਘਟਨਾਵਾਂ ਹੋਈਆਂ ਨੇ, ਜਿਹੜੀਆਂ ਕਿ ਸਾਡੇ ਦਲਿਤ ਭਾਈਚਾਰੇ ਤੇ ਇੰਨਾ ਤਸ਼ੱਦਦ ਆ। ਚੰਦਭਾਨ ਵਿਖੇ ਪੁਲਿਸ ਨੇ ਇੱਕ ਧਨਾਢ ਬੰਦੇ ਦਾ ਸਾਥ ਦੇ ਕੇ ਤੇ ਸਾਡੇ ਭਾਈਚਾਰੇ ਦੇ ਉੱਤੇ ਇੰਨਾ ਕੁ ਤਸ਼ੱਦਦ ਕੀਤਾ, ਇੰਨਾ ਕੁ ਤਸ਼ੱਦਦ ਕੀਤਾ, ਕੋਈ ਘਰ ਛੱਡਿਆ ਹੀ ਨਹੀਂ, ਕੋਈ ਵੇਖਿਆ ਹੀ ਨਹੀਂ ਕਿ ਇਹ ਗੁਨਾਹਗਾਰ ਹੈ ਜਾਂ ਇਹ ਬੇਗੁਨਾਹ ਹੈ, ਵੇਖਿਆ ਹੀ ਨਹੀਂ, ਇੱਕ ਰੱਸਿਓਂ ਸਭ ਨੂੰ ਫੜ ਫੜ ਕੇ ਕੁੱਟਤਾ। ਇਹਨਾਂ ਕਿਹਾ ਕਿ ਦਲਿਤ ਲੋਕਾਂ ਨੇ ਰੋੜੇ ਚਲਾਏ, ਰੋੜੇ ਚਲਾਏ, ਉਹ ਫਾਇਰਿੰਗ ਕਰਨ ਵਾਲੇ ਧਨਾੜ ਤੇ ਚਲਾ ਰਹੇ ਸੀ ਦਲਿਤ ਲੋਕ ਰੋੜੇ, ਉਹ ਪੁਲਿਸ ਤੇ ਨਹੀਂ ਸੀ ਚਲਾ ਰਹੇ। ਅਗਰ ਜੇ ਫਾਇਰਿੰਗ ਵਾਲੇ ਬੰਦੇ ਨੂੰ ਪੁਲਿਸ ਨੇ ਕੁਛ ਨਹੀਂ ਕਿਹਾ, ਤਾਂ ਜਿਹੜੇ ਰੋੜੇ ਚਲਾ ਰਹੇ ਸੀਗੇ ਉਹ ਧਨਾੜ ਬੰਦੇ ਤੇ ਚਲਾ ਰਹੇ ਸੀ ਜੋ ਕਿ ਫਾਇਰਿੰਗ ਕਰ ਰਿਹਾ ਸੀ। ਤਾਂ ਜਦੋਂ ਰੋੜਾ ਚੱਲਦਾ ਤਾਂ ਉਹ ਪੁਲਿਸ ਦੇ ਵੀ ਵੱਲ ਨੂੰ ਵੀ ਚੱਲ ਸਕਦਾ, ਰੋੜਾ ਤਾਂ ਰੋੜਾ ਹੀ ਆ। ਤਾਂ ਇਹਨਾਂ ਨੇ ਕਿਉਂ ਨਹੀਂ ਉਸ ਧਨਾੜ ਬੰਦੇ ਨੂੰ ਗ੍ਰਿਫਤਾਰ ਕੀਤਾ? ਕਿਉਂ ਨਹੀਂ ਉਸ ਧਨਾੜ ਬੰਦੇ ਨੂੰ ਥਾਣੇ ਲੈ ਕੇ ਆਏ, ਜਦੋਂ ਕਿ ਪਹਿਲਾਂ ਰੌਲੇ ਦੀ ਇਤਲਾਹ ਉਹ ਬੀਬੀ ਸਰਪੰਚ ਨੇ ਦਿੱਤੀ ਸੀ? ਤਾਂ ਮੈਂ ਕੱਲ੍ਹ ਇੱਕ ਉਹ ਧਨਾੜ ਬੰਦੇ ਦੀ ਇੰਟਰਵਿਊ ਦੇਖ ਰਹੀ ਸੀ, ਇੱਕ ਚੈਨਲ ਵਾਲਾ ਉਹਨਾਂ ਦੀ ਇੰਟਰਵਿਊ ਕਰ ਰਿਹਾ ਸੀ। ਉਹ ਕਹਿੰਦਾ ਅਸੀਂ ਤਾਂ ਇਹਨਾਂ ਨੂੰ ਮੋਹਤਬਰ ਬੰਦੇ ਹੀ ਨਹੀਂ ਸਮਝਦੇ। ਉਹ ਮੋਹਤਬਰ ਬੰਦੇ ਕਿਉਂ ਨਹੀਂ ਸਮਝਦੇ? ਕਿਉਂਕਿ ਅਸੀਂ ਗਰੀਬ ਆ, ਉਹ ਗਰੀਬ ਆ। ਉਹ ਕਹਿੰਦਾ ਵੀ ਇਹ ਜਿਹੜੀ ਅਸੀਂ ਇਹਨੇ ਅਖੇ ਸ਼ਾਮਲਾਟ 'ਚ ਬੈਠਾ, ਅਸੀਂ ਐਂ ਕਰਾਂਗੇ, ਐਂ ਕਰਾਂਗੇ। ਇਹ ਹਾਲੇ ਵੀ ਉਹ ਬੰਦਾ ਹੈਂਕੜਬਾਜੀ ਨਾਲ ਇੰਟਰਵਿਊ ਦੇ ਰਿਹਾ ਸੀ, ਹੰਕਾਰ 'ਚ। ਤਾਂ ਇਹ ਜਿਹੇ ਜਿਹੜੇ ਹੰਕਾਰੀ ਲੋਕ ਆ, ਧਨਾੜ ਲੋਕ ਸਾਨੂੰ ਮਤਲਬ ਕਿ ਦਬਾਉਣਾ ਚਾਹੁੰਦੇ ਆ। ਇੱਕਾ ਦੁੱਕਾ ਵਾਰਦਾਤਾਂ ਤਾਂ ਹਰ ਰੋਜ਼ ਹੀ ਹੁੰਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਨੇ। ਇਹ ਜਿਹੜੀ ਬੜੀ ਮੰਦਭਾਗੀ ਤੇ ਹਿਰਦਾ ਵਲੂੰਧਰ ਦੇਣ ਵਾਲੀ ਘਟਨਾ ਜੋ ਚੰਦ ਬਾਜੇ ਵਾਪਰੀ ਆ, ਪੁਲਿਸ ਨੇ ਇੱਕ ਧਨਾੜ ਬੰਦੇ ਦਾ ਸਾਥ ਦੇ ਕੇ ਗਰੀਬਾਂ ਦੇ ਘਰਾਂ ਦੇ ਵਿੱਚ ਵੜ ਵੜ ਕੇ ਬੇਗੁਨਾਹ ਬੱਚਿਆਂ ਨੂੰ, ਬੇਗੁਨਾਹ ਸਾਡੀਆਂ ਔਰਤਾਂ ਨੂੰ, ਬੇਗੁਨਾਹ ਸਾਡੇ ਬਜ਼ੁਰਗਾਂ ਨੂੰ, ਬੇਗੁਨਾਹ ਸਾਡੇ ਨੌਜਵਾਨਾਂ ਨੂੰ ਕੁੱਟਿਆ, ਮਾਰਿਆ, ਤਾਂ ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਭੰਨ ਤੋੜ ਕੀਤੀ। ਇਹ ਕਿੱਥੋਂ ਦਾ ਇਨਸਾਫ ਹੈ? ਇੱਥੇ ਮਤਲਬ ਕਿ ਇੱਕ ਕੈਮਰੇ ਵਾਲਾ ਵੀ ਮੁੰਡਾ ਦੱਸ ਰਿਹਾ ਸੀ ਕਿ ਮੇਰੇ ਡਾਂਗ ਮਾਰੀ ਮੌਰਾਂ ਦੇ ਵਿੱਚ, ਮੇਰਾ ਕੈਮਰਾ ਭੰਨ ਦਿੱਤਾ। ਇੱਥੇ ਲੋਕਤੰਤਰ ਨੂੰ ਜ਼ਖਮੀ ਕੀਤਾ ਗਿਆ। ਕਹਿੰਦੇ ਆ ਨਾ ਵੀ ਲੋਕਤੰਤਰ ਆ, ਇੱਥੇ ਚੰਦਭਾਨ ਦੇ ਵਿੱਚ ਲੋਕਤੰਤਰ ਨੂੰ ਵੀ ਜ਼ਖਮੀ ਕੀਤਾ ਗਿਆ, ਕਿਉਂਕਿ ਜਿਹੜੇ ਇਹ ਕੈਮਰੇ ਵਾਲੇ ਨੇ ਇਹਨਾਂ ਨੇ ਆਵਾਜ਼, ਗਰੀਬਾਂ ਦੀ ਆਵਾਜ਼, ਗਰੀਬਾਂ ਤੇ ਹੋਇਆ ਤਸ਼ੱਦਦ ਲਾਈਵ ਦਿਖਾਇਆ, ਤਾਂ ਇਹਨਾਂ ਦੇ ਵੀ
ਐਸਐਚਓ ਦੀ ਸਰਵਿਸ ਬੁੱਕ ਕਰੈਕਟਰ ਦੇ ਵਿੱਚ ਐਂਟਰੀ ਹੋਣੀ ਚਾਹੀਦੀ ਹੈ ਕਾਬਲ ਨਹੀਂ।
ਇਹਨਾਂ ਨੇ ਜੋ ਇਹ ਐਸਐਚਓ ਆ, ਇਹਦੀ ਮਿਲੀ ਭੁਗਤ ਆ ਉਸ ਧਨਾੜ ਬੰਦੇ ਨਾਲ, ਐਸਐਚਓ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋਇਆ। ਐਸਐਚਓ ਦੀ ਜਿਹੜੀ ਸਰਵਿਸ ਬੁੱਕ ਤੇ ਕਰੈਕਟਰ, ਔਰ ਉਹਦੇ ਵਿੱਚ ਲਿਖਿਆ ਜਾਣਾ ਚਾਹੀਦਾ ਵੀ ਇਹ ਕਾਬਲ ਨਹੀਂ ਐਸਐਚਓ ਸ਼ਿਪ ਦੇ। ਇਹ ਸਾਰਾ ਕੁਝ ਸਰਕਾਰ ਨੂੰ ਕਰਨਾ ਚਾਹੀਦਾ। ਤੇ ਭਗਵੰਤ ਮਾਨ ਦਿੱਲੀ 'ਚ ਫਿਰਦਾ, ਸਰਕਾਰਾਂ ਬਣਾਉਂਦਾ, ਬੰਦੇ ਜਿਤਾਉਂਦਾ, ਤੇ ਮੈਂ ਸਮਝਦੀ ਆ ਕਿ ਤੂੰ ਆਪਦੇ ਪੰਜਾਬ ਨੂੰ ਤਾਂ ਸਾਂਭ ਲਾ। ਪੰਜਾਬ ਦੇ ਵਿੱਚ ਕੀ ਹੋ ਰਿਹਾ? ਅਸੀਂ 44-45% ਆ ਪੰਜਾਬ ਦੇ ਵਿੱਚ, ਜਿਨ੍ਹਾਂ ਤੇ ਤੁਸੀਂ ਤਸ਼ੱਦਦ ਕਰ ਰਹੇ ਹੋ, ਕਿਸੇ ਕਿਸੇ ਏਜੰਸੀਆਂ ਰਾਹੀਂ ਕਰਾ ਰਹੇ ਹੋ ਜਾਂ ਸਰਕਾਰ ਦੀਆਂ ਕੋਝੀਆਂ ਚਾਲਾਂ ਨੇ, ਤੁਸੀਂ ਸਾਨੂੰ ਖਤਮ ਕਰਨਾ ਚਾਹੁੰਦੇ ਹੋ। ਤਾਂ ਐਦਾਂ ਅਸੀਂ ਖਤਮ ਨਹੀਂ ਹੋਵਾਂਗੇ। ਜਦੋਂ ਦਰਿਆਵਾਂ 'ਚ ਹੜ੍ਹ ਆਉਂਦੇ ਆ ਨਾ, ਤੇ ਫਿਰ ਬੰਨੇ ਨਹੀਂ ਲੱਗਦੇ।
ਫਿਰ ਉਹਨਾਂ ਨੂੰ ਬੰਨ ਨਹੀਂ ਲੱਗਦੇ ਜਦੋਂ ਦਰਿਆਵਾਂ ਦੇ ਵਿੱਚ ਹੜ੍ਹ ਆਉਂਦੇ ਆ। ਤੇ ਭਗਵੰਤ ਮਾਨ ਨੂੰ ਆਪਣੀ ਪੁਲਿਸ ਜਿਹੜੀ ਇਹਦੀ ਪੁਲਿਸ ਗੁੰਡਾਗਰਦੀ ਕਰਦੀ ਆ, ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਚੋਰੀਆਂ ਹੋ ਰਹੀਆਂ, ਇਹਨਾਂ ਦੇ ਜਿਹੜੇ ਪੁਲਿਸ ਵਾਲੇ ਆ ਉੱਥੇ ਕਿਉਂ ਨਹੀਂ ਗੌਰ ਕਰ ਰਹੇ? ਇੱਕ ਇਹਨਾਂ ਨੂੰ ਆ ਗਰੀਬ ਮਜ਼ਦੂਰ ਕੁੱਟਣ ਵਾਸਤੇ ਇੱਥੇ ਆਏ ਆ, ਜਿੱਥੇ ਕਿੱਥੇ ਢਾਲੋ ਫੜ ਕੇ, ਜਿੱਥੇ ਕਿੱਥੇ ਢਾਲੋ ਫੜ ਕੇ। ਇਸ ਤਰ੍ਹਾਂ ਦੀਆਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ, ਇਹੋ ਜਿਹੀਆਂ ਵਾਰਦਾਤਾਂ ਜੇ ਹੁੰਦੀਆਂ ਰਹੀਆਂ ਤਾਂ ਜਿਹੜਾ ਤੁਸੀਂ ਕਹਿੰਦੇ ਸੀ ਪੰਜਾਬ ਵਿੱਚ ਕੋਈ ਧਰਨਾ ਨਹੀਂ ਲੱਗੇਗਾ, ਪੰਜਾਬ ਵਿੱਚ ਕੋਈ ਐਜੀਟੇਸ਼ਨ ਨਹੀਂ ਹੋਏਗੀ, ਤਾਂ ਅੱਜ ਕੀ ਹੋ ਰਿਹਾ? ਕਿਸੇ ਸਰਕਾਰ ਦੇ ਵਿੱਚ ਇਸ ਤੋਂ ਪਹਿਲਾਂ ਕਾਂਗਰਸ ਰਹੀ, ਅਕਾਲੀ ਦਲ ਰਿਹਾ, ਕਿਸੇ ਸਰਕਾਰ ਦੇ ਵਿੱਚ ਐਦਾਂ ਇੰਨੀ ਮਤਲਬ ਕਿ ਕੀ ਕਹਾਂਗੇ ਅਸੀਂ, ਬਹੁਤ ਮਤਲਬ ਕਿ ਜੋ ਕੁਛ ਹੋਇਆ ਐਡੀ ਬੇਸ਼ਰਮੀ ਨਾਲ ਕਿਸੇ ਵਰਗ ਤੇ ਇਸ ਤਰ੍ਹਾਂ ਇੰਨਾ ਧੱਕਾ ਤੇ ਇੰਨਾ ਤਸ਼ੱਦਦ ਨਹੀਂ ਸੀ ਹੋਇਆ, ਜੋ ਅੱਜ ਚੌਥੀ ਪੰਜਵੀਂ ਘਟਨਾ ਹੈ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਸਿੰਘ ਤੇਰੀ ਸਰਕਾਰ ਵਿੱਚ ਹੋ ਰਹੀ ਆ। ਇਹ ਸਰਕਾਰਾਂ ਦੀਆਂ ਚਾਲਾਂ ਨੇ ਜਾਂ ਕਿਸੇ ਏਜੰਸੀ ਦੀਆਂ ਚਾਲਾਂ ਨੇ ਕਿ ਦਲਿਤ ਵਰਗ ਨੂੰ ਖਤਮ ਕਰਨਾ ਚਾਹੁੰਦੇ ਹੋ? ਇਸ ਤਰ੍ਹਾਂ ਦਲਿਤ ਵਰਗ ਖਤਮ ਨਹੀਂ ਹੋਏਗਾ। ਅਗਰ ਚੰਦਭਾਨ ਵਾਲੀ ਜਿਹੜੀ ਇਹ ਮਤਲਬ ਕਿ ਘਟਨਾ ਹੈ, ਇਹਦਾ ਇਨਸਾਫ ਗਰੀਬਾਂ ਨੂੰ ਨਾ ਮਿਲਿਆ, ਜੋ ਬੱਚੇ ਲਾਪਤਾ ਨੇ ਉਹਨਾਂ ਨੂੰ ਉਹਨਾਂ ਦਾ ਸੁਰਾਗ ਨਾ ਲਾਇਆ ਗਿਆ, ਤਾਂ ਇਹ ਇਸ ਤੋਂ ਅੱਜ ਵੇਖੋ ਤੁਸੀਂ ਫਰੀਦਕੋਟ ਵਿਖੇ ਕਿੱਡਾ ਇਕੱਠ ਹੈ, ਤਾਂ ਇਸ ਤੋਂ ਵੱਡੇ ਇਕੱਠ ਹੋਣਗੇ ਤੇ ਫਿਰ ਰੋਕੇ ਨਹੀਂ ਰੁਕਣੇ ਲੋਕ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਘਟਨਾ ਬਾਈ ਜੀ ਤੁਹਾਡੇ ਸਾਹਮਣੇ ਆ, ਸਾਰਾ ਪੰਜਾਬ ਕਹਿ ਰਿਹਾ, ਲਾਹਨਤਾਂ ਪਾਈਆਂ ਜਾ ਰਹੀਆਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ। ਇਹ ਲਾਹਨਤਾਂ ਪੈਂਦੀਆਂ ਕੁਝ ਕੁ ਬੰਦਿਆਂ ਵਾਸਤੇ ਹੁੰਦੀਆਂ, ਜਦੋਂ ਬੰਦੇ ਇੱਕ ਬੰਦੇ ਨੂੰ ਬਚਾਉਣ ਵਾਸਤੇ ਤਾਂ ਸਰਕਾਰ ਜਾਂ ਐਮਐਲਏ ਆਪਦਾ ਗੁੰਡਾ ਰਾਜ ਵਿਖਾਵੇ, ਤਾਂ ਤੁਸੀਂ ਇਹ ਚੀਜ਼ ਨੋਟ ਕਰੋ ਵੀ ਲਾਹਨਤਾਂ ਪੈਣੀਆਂ, ਲਾਹਨਤਾਂ ਹੀ ਪੈਂਦੀਆਂ ਕੱਲੀਆਂ, ਤੋਂ ਲਾਹਨਤ ਇਹਨਾਂ ਨੂੰ ਪਈ ਜਾਂਦੀਆਂ। ਅੱਗੇ ਇਹ ਬੀਬੀ ਐਸਐਸਪੀ ਨੇ ਮੇਰੇ ਤੇ ਪਰਚਾ ਕੱਟ ਆਂਦਾ ਸੀ, ਬਿਲਕੁਲ ਝੂਠਾ ਪਰਚਾ ਸੀਗਾ, ਤਾਂ ਜਿਹੜਾ ਕਹਿ ਲੋ ਉਹ ਪਰਚੇ ਦੀਆਂ ਅੱਜ ਵੀ ਭਰਪਾਈਆਂ ਅਸੀਂ ਕਰੀ ਜਾਂਦੇ ਆ। ਇਹ ਬੀਬੀ ਦਾ ਕੰਮ ਕੀ ਆ ਕਿ ਇਹਨੂੰ ਪਰਚੇ ਕਰਨ ਦਾ ਸ਼ੌਂਕ ਚੜ੍ਹ ਚੁੱਕਿਆ। ਇਹਨਾਂ ਨੂੰ ਇੰਜ ਲੱਗਦਾ ਜਦੋਂ ਕਿਸੇ ਮਾੜੇ ਬੰਦੇ ਤੇ ਪਰਚਾ ਹੁੰਦਾ, ਬਹੁਤ ਲੋਕਾਂ ਦੇ ਮਾੜਿਆਂ ਦੇ ਪਰਚੇ ਹੁੰਦੇ ਆ। ਇਹ ਤਾਂ ਜੇਕਰ ਸੋਸ਼ਲ ਮੀਡੀਆ ਦੀ ਤਾਕਤ ਨਾ ਹੁੰਦੀ, ਨਾ ਤੁਸੀਂ ਇੱਥੇ ਹੁੰਦੇ, ਤੁਹਾਡੇ ਪੱਤਰਕਾਰਾਂ ਦੀ ਭਰਾਵਾਂ ਦੀ ਪਾਵਰ ਨਾ ਹੁੰਦੀ, ਤੁਸੀਂ ਨਾ ਇੱਥੇ ਮਸਲਾ ਨਹੀਂ ਹੋਣਾ ਸੀ। ਤਾਂ ਇਹ ਜਿਹੜਾ ਕਹਿ ਲੋ ਲੋਕਾਂ 'ਚ ਗੱਲ ਆ ਗਈ, ਜਿਹਦੇ ਕਰਕੇ ਬੰਦੇ ਰਿਹਾ ਹੋ ਜਾਣਗੇ। ਨਹੀਂ ਜਿਹੜੇ ਹਿਸਾਬ ਤੇ ਇਹ ਕੁੱਟ-ਕੁੱਟ ਕੇ ਤਹਿਆਂ ਲਾਉਂਦੇ ਆ, ਜਿਵੇਂ ਕਹਿ ਲੋ ਬਾਥਰੂਮ ਤੱਕ ਵਿੱਚੋਂ ਖੂਨ ਆਉਣ ਲੱਗ ਜਾਂਦਾ, ਤੇ ਸਿੱਧੇ ਤੌਰ ਤੇ ਗੁੰਡਾਗਿਰੀਆਂ ਜਿਵੇਂ ਅੰਗਰੇਜ਼ ਅੱਤਿਆਚਾਰ ਮਲੂਮਾ ਲੋਕਾਂ ਤੇ ਕਰਦੇ ਸੀ, ਅੱਜ ਇਹ ਵੀ ਕਰੀ ਜਾਂਦੇ ਆ। ਬਦਲਿਆ ਕੱਖ ਨਹੀਂਗਾ, ਬਸ ਸਰਕਾਰਾਂ ਬਦਲੀਆਂ। ਜੇਕਰ ਅੱਜ ਵੀ ਐਂ ਲੱਗਦਾ ਮੁੱਖ ਮੰਤਰੀ ਆ ਉਹ ਪੰਜਾਬ ਨੂੰ ਲਵਾਰਸ ਛੱਡੀ ਫਿਰਦਾ, ਜੇਕਰ ਉਹ ਪੰਜਾਬ 'ਚ ਰਵੇ ਇਹੋ ਜਿਹੇ ਕੰਮ ਨਾ ਹੋਵੇ, ਪਰ ਉਹਨੂੰ ਕੱਲਾ ਕੇਜਰੀਵਾਲ ਦੀਂਦਾ ਤੇ ਉਹਨੂੰ ਕੇਜਰੀਵਾਲ ਤੋਂ ਬਿਨਾਂ ਕੱਖ ਨਹੀਂ। ਔਰ ਜਿਹੜਾ ਕੁਲਤਾਰ ਸਿੰਘ ਸੰਧਵਾਂ ਫਰੀਦਕੋਟ ਦਾ, ਸਾਰੇ ਜਾਣਦੇ ਨੇ ਇਸ ਚੀਜ਼ ਨੂੰ, ਕੁਲਤਾਰ ਸਿੰਘ ਸੰਧਵਾਂ ਸਪੀਕਰ ਆ ਵਿਧਾਨ ਸਭਾ ਦਾ, ਉਹ ਬੰਦਾ ਪਤਾ ਨਹੀਂ ਸੁੱਤਾ ਪਿਆ, ਰੱਬ ਜਾਣੇ ਸ਼ੌਕ 'ਚ ਪਿਆ ਵੀ ਝਾੜੂ ਹਾਰ ਕਿਵੇਂ ਗਿਆ ਦਿੱਲੀ ਤੋਂ। ਉਹ ਬੰਦੇ ਨੂੰ ਚਾਹੀਦਾ ਸੀ ਵੀ ਆਹ ਰਿਹਾ ਮਸਲਾ, ਸਾਰਾ ਮਸਲਾ ਪਤਾ ਹੁੰਦਾ ਤੇ ਐਸਐਸਪੀ ਨੂੰ ਡਿਸਮਿਸ ਕਰਕੇ ਪਰੇ ਜਾਂਦੇ ਤਾਂ ਲੋਕ ਵੀ ਕਹਿੰਦੇ ਚਲੋ ਸਰਕਾਰ ਆ ਜਿਹੜੀ ਗਰੀਬਾਂ ਦੀ ਗੱਲ ਕਰਦੀ ਆ। ਪਰ ਬਾਈ ਜੀ, ਗਰੀਬ ਹੁੰਦਾ ਜਿਹੜਾ, ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਉਹਦਾ ਕੋਈ ਨਹੀਂ ਹੁੰਦਾ। ਉਹ ਸਿਰਫ ਇੱਕ ਡਸਟਬੀਨ ਦੇ ਵਿੱਚ ਸਿੱਟਿਆ ਜਾਂਦਾ ਗਰੀਬ ਬੰਦੇ ਨੂੰ, ਚਾਹੇ ਉਹਨੂੰ ਚਿੰਗਮ ਲਾ ਲਓ, ਉਹਨੂੰ ਚੱਬ ਕੇ ਸਿੱਟਿਆ ਜਾਂਦਾ। ਤਾਂ ਉਸੇ ਤਰ੍ਹਾਂ ਲੋਕਾਂ ਨੂੰ ਚੱਬਿਆ ਗਿਆ ਪਹਿਲਾਂ, ਹੁਣ ਕੁੱਟਿਆ ਗਿਆ ਆ, ਪੈਰਾਂ ਥੱਲੇ ਮਿੱਧੀ ਜਾਂਦੇ ਆ। ਔਰ ਜਿਹੜੇ ਲੋਕਾਂ ਨੂੰ ਇਹਨਾਂ ਨੇ ਕੁੱਟਿਆ, ਹੁਣ ਕੱਲ੍ਹ ਨੂੰ ਇਹ ਕਹਿ ਦੇਣ ਵੀ ਅਸੀਂ ਬਾਹਰ ਕੱਢਦੇ ਆ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਭਾਈ ਤੁਸੀਂ ਇਹ ਜਿਹੜੀ ਬੀਬੀ ਆ ਇਹਨੂੰ ਡਿਸਮਿਸ ਕਰਾਓ। ਜਿੰਨੇ ਅਫਸਰਾਂ ਨੇ ਔਰ ਜਿਹੜੇ ਅਫਸਰਾਂ ਨੇ ਕੁੱਟਿਆ, ਜਿਨ੍ਹਾਂ ਨੇ ਚਲੋ ਚੱਡੇ ਤੱਕ ਪਾੜਤੇ ਆ, ਬਾਈ ਜਿਹਦੇ ਇੱਕ ਵਾਰੀ ਸਰੀਰ ਪਾਟ ਜੇ, ਯਾਦ ਰੱਖੋ ਇਹ ਨਹੀਂ ਪਤਾ 6 ਮਹੀਨੇ ਲੱਗਣ, ਸਾਲ ਲੱਗਣ, ਉਹ ਤਾਬ ਨਹੀਂ ਆਉਂਦੇ ਛੇਤੀ। ਤਾਂ ਇਹ ਹੁਣ ਇਹ ਨਹੀਂ ਪਤਾ ਵੀ ਵਿਚਾਰੇ ਕਿੰਨੇ ਔਖੇ ਹੋਣਗੇ। ਆਪਾਂ ਤਾਂ ਇੱਥੋਂ ਆਏ ਆ, ਗੱਲ ਕਰ ਲਾਂਗੇ, ਆਪਾਂ ਤਾਂ ਥੱਕ ਜਾਂਗੇ, ਘਰੇ ਜਾ ਕੇ ਥੱਕ ਜਾਂਗੇ, ਕਿੰਨੇ ਕੁ ਨਾਲੇ ਥੱਕੇ ਪਏ ਆ, ਸਾਧਨ ਚਲਾ ਕੇ ਆਏ ਆ, ਤੇ ਬਾਈ ਉਹ ਤਾਂ ਜਮਾਂ ਹੀ ਥੱਕ ਗਏ। ਕੱਲ੍ਹ ਨੂੰ ਉਹਨਾਂ ਨੇ ਬੱਚੇ ਵੀ ਪਾਲਣੇ ਆ, ਕਈ ਨੌਜਵਾਨਾਂ ਨੇ ਵਿਆਹ ਸ਼ਾਦੀਆਂ ਕਰਾਉਣੀਆਂ, ਚੱਡੇ ਉਹਨਾਂ ਦੇ ਪਹਿਲਾਂ ਪਾੜ ਤੇ। ਇਹ ਗੁੰਡਾ ਰਾਜਨੀਤੀ ਹੋਰ ਕੀ ਆ? ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਤੇ ਜਿਹੜਾ ਇੱਕ ਆਪਣੇ ਫਰੀਦਕੋਟ ਦਾ ਐਮਪੀ ਸਾਹਿਬ ਆ ਸਰਬਜੀਤ ਖਾਲਸਾ ਜੀ, ਖਾਲਸਾ ਜੀ ਲੋਕਾਂ ਨੇ ਤੁਹਾਨੂੰ ਬਣਾਇਆ, ਲੋਕਾਂ ਵਾਸਤੇ ਬਣਿਆ, ਕੋਈ ਤੁਹਾਨੂੰ ਵੀ ਚਾਹੀਦਾ ਵੀ ਇੱਥੇ ਆਓ। ਤੁਸੀਂ ਤਾਂ ਉਹਨਾਂ ਨਾਲੋਂ ਜ਼ਿਆਦਾ ਗੁੰਮ ਹੋ ਗਏ, ਉਹ ਪੋਸਟਰਾਂ 'ਚ ਦੀਂਦੇ ਤਾਂ ਫਿਰਦੇ, ਤੁਸੀਂ ਜਮਾਂ ਹੀ ਨਹੀਂ ਦੀਂਦੇ ਲੋਕਾਂ ਨੂੰ। ਤੁਸੀਂ ਦਿਸੋ ਆ ਕੇ ਲੋਕਾਂ ਨੂੰ, ਲੋਕਾਂ ਦੀ ਗੱਲ ਕਰੋ। ਐਡੇ ਮਸਲੇ ਸਾਰੇ ਪੰਜਾਬ 'ਚ ਵਾਇਰਲ ਹੋ ਗਏ, ਪੰਜਾਬ ਤੋਂ ਬਾਹਰ ਜਾਂਦੇ ਰਹੇ, ਹਰਿਆਣੇ ਤੋਂ ਬੰਦੇ ਆ ਗਏ, ਰਾਜਸਥਾਨ ਤੋਂ ਆ ਗਏ, ਪਰ ਪੰਜਾਬ ਦੇ ਲੀਡਰ ਗੁੰਮਸ਼ੁਦਾ ਹੋ ਗਏ ਆ। ਤਾਂ ਮੈਂ ਬੇਨਤੀ ਕਰਦਾ ਇਹਨਾਂ ਲੋਕਾਂ ਨੂੰ ਇਨਸਾਫ ਦਿਓ। ਔਰ ਜਿਹੜਾ ਤੁਹਾਡਾ ਸਵਾਲ ਉਹ ਜ਼ਰੂਰ ਪੁੱਛੋ।
ਬਾਈ ਜੀ, ਇੱਕ ਘਟਨਾ ਦੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ, ਉਹਦੇ 'ਚ ਕੀ ਟਿੱਪਣੀ ਕਰਨੀ ਤੇ ਚਾਹੋਗੇ?
ਜੀ।
ਜਿਸ ਤਰ੍ਹਾਂ ਇੱਕ ਵੀਡੀਓ ਸੀਗੀ ਵਾਇਰਲ ਹੋਈ, ਗੋਲੀਆਂ ਵੀ ਚਲਾਈਆਂ ਜਾ ਰਹੀਆਂ ਹੈਗੀਆਂ ਜੀ।
ਮੈਂ ਦੱਸਦਾ ਜੀ, ਤੁਹਾਡੇ ਕੋਲ ਪਾਵਰ ਹੋਵੇ, ਤੁਹਾਨੂੰ ਪਤਾ ਵੀ ਅਗਲਾ ਬੰਦਾ ਜਿਹੜਾ ਉਹਦੀ ਕੋਈ ਔਕਾਤ ਨਹੀਂਗੀ। ਉਹ ਗੋਲੀਆਂ ਚਲਾਈਆਂ ਕਨਾ ਬੁੜੀਆਂ ਬੋਲੀ ਗਾਉਂਦੀਆਂ ਹੁੰਦੀਆਂ ਸੀ, ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ। ਉਹ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੀ ਜਾਂਦਾ ਤੇ ਕਿੱਲਾ ਉਹਦਾ ਕਾਇਮ ਕੀਤਾ ਉਹ ਜੈਤੋ ਵਾਲੇ ਐਮਐਲਏ ਨੇ। ਉਹ ਕਿੱਲਾ ਉਹਦੇ ਪਿੱਛੇ ਕਿੱਲੇ ਜਿਹੜਾ ਗੱਡਿਆ, ਉਹ ਕਿਹੜੀ ਪਾਰਟੀ 'ਚ ਗੱਡਿਆ ਹੋਇਆ, ਸਰਕਾਰ ਉਹਨਾਂ ਦੀ, ਸਾਰਾ ਕੁਝ ਉਹਨਾਂ ਦਾ ਮੰਨੀ ਜਾਂਦੇ ਆ। ਤਾਂ ਕਰਕੇ ਬਈ ਗੋਲੀਆਂ ਚਲਾਤੀਆਂ। ਨਹੀਂ ਤੂੰ ਮੈਨੂੰ ਇੱਥੇ ਪਟਾਕਾ ਚਲਾ ਕੇ ਵਿਖਾ ਦੇ, ਜਦੋਂ ਆਪਾਂ ਕਿਵੇਂ ਚਲਾ ਦਾਂਗੇ ਜਦੋਂ ਪਾਵਰ ਉਹਨਾਂ ਕੋਲ, ਪਾਵਰ ਦਾ ਮਿਸਯੂਜ਼ ਕਰ ਰਹੇ ਆ, ਪੈਸੇ ਦਾ ਮਿਸਯੂਜ਼ ਹੋ ਰਿਹਾ। ਇਹੋ ਜਿਹੇ ਬੰਦਿਆਂ ਦਾ ਪੈਸਾ ਮੈਂ ਕਹਿੰਦਾ ਜ਼ਬਤ ਕਰਕੇ ਇਹਨਾਂ ਨੂੰ ਦਿਹਾੜੀ ਜੋਗਰਾ ਛੱਡਣਾ ਚਾਹੀਦਾ, ਇਹਨਾਂ ਨੂੰ ਪਤਾ ਲੱਗੇ ਕਿ ਬੰਦਾ ਗਰੀਬ ਜਿਉਂਦਾ ਕਿਵੇਂ ਹੈ। ਕੋਈ ਇਹ ਇੱਕ ਜਿਵੇਂ ਕਹਿ ਲਓ ਨਾਲੀ ਦੇ ਕੀੜੇ ਸਮਝਿਆ ਜਾ ਰਿਹਾ ਗਰੀਬ ਲੋਕਾਂ ਨੂੰ, ਤੇ ਇਹਨਾਂ ਤੇ ਕਾਰਵਾਈ ਬਣਦੀ ਨਹੀਂ, ਸਖਤ ਤੋਂ ਸਖਤ ਹੋਣੀ ਚਾਹੀਦੀ ਕਾਰਵਾਈ। ਔਰ ਜਿਹੜੇ ਅਫਸਰ ਆ, ਪਹਿਲਾ ਨੰਬਰ ਤਾਂ ਬੀਬੀ ਡਿਸਮਿਸ ਹੋਣੀ ਚਾਹੀਦੀ ਹੈ। ਇਹ ਬੀਬੀ ਡਿਸਮਿਸ ਜਿੰਨਾ ਚਿਰ ਨਹੀਂ ਹੁੰਦੇ, ਬਾਅਦ ਦੇ ਵਿੱਚ ਇਹਨਾਂ ਨੇ ਕਹਿ ਦੇਣਾ ਕੋਈ ਗੱਲ ਨਹੀਂ ਜੀ, ਆਹ ਪਰਚਾ ਮੇਰੇ ਤੇ ਨਜਾਇਜ਼ ਹੋਇਆ ਸੀ। ਉਦੋਂ ਬੀਬੀ ਰਿਮਾਂਡ ਦਵਾਉਂਦੀ ਸੀ ਸੀਏ ਸਟਾਫ ਨੂੰ। ਇਹ ਕਹਿਣ ਦੀਆਂ ਗੱਲਾਂ ਬਈ ਪ੍ਰਸ਼ਾਸਨ ਸਾਡੇ ਨਾਲ ਨਹੀਂ ਖੜਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਪ੍ਰਸ਼ਾਸਨ ਆਮ ਲੋਕਾਂ ਨਾਲ ਨਹੀਂ ਖੜਾ। ਜੇਕਰ ਪ੍ਰਸ਼ਾਸਨ ਆਮ ਲੋਕਾਂ ਨਾਲ ਹੁੰਦਾ, ਸ਼ਹਿਰਾਂ 'ਚ ਚਿੱਟੇ ਸੱਟੇ ਨਹੀਂ ਹੋਣੇ ਸੀ, ਨਸ਼ੇ ਨਹੀਂ ਹੋਣੇ ਸੀ, ਧੱਕੇਸ਼ਾਹੀਆਂ ਨਹੀਂ ਹੋਣੀਆਂ ਸੀ। ਤਾਂ ਇਹ ਭੁੱਲ ਜਾਓ ਵੀ ਸਰਕਾਰਾਂ ਜਾਂ ਪ੍ਰਸ਼ਾਸਨ ਤੁਹਾਡੇ ਵਾਸਤੇ ਆ। ਲੋਕ ਮਰ ਰਹੇ ਆ, ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਸਰ।
ਵੱਖ-ਵੱਖ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ। ਪਹਿਲਾਂ ਵੀ ਜਿੱਦਾਂ ਐਸਪੀਡੀ ਸਾਹਿਬ ਨੇ ਦੱਸਿਆ ਕਿ ਇਸ ਮੰਗ ਪੱਤਰ ਦੇ ਉੱਪਰ ਆਲਰੇਡੀ ਡੀਸੀ ਸਾਹਿਬ ਤੇ ਐਸਐਸਪੀ ਮੈਡਮ ਵੱਲੋਂ ਵਿਚਾਰ ਕੀਤਾ ਜਾ ਰਿਹਾ। ਇੱਕ ਅੱਜ ਇਹਨਾਂ ਨੇ ਸਾਨੂੰ ਇੱਕ ਫਾਰਮਲੀ ਇੱਕ ਰਿਟਨ ਦੇ ਵਿੱਚ ਮੰਗ ਪੱਤਰ ਦੇ ਦਿੱਤਾ। ਇਹ ਮੰਗ ਪੱਤਰ ਅਸੀਂ ਡੀ ਸਾਹਿਬ ਤੱਕ ਪਹੁੰਚਾ ਕੇ ਇਹ 'ਤੇ ਖੁੱਲ੍ਹੇ ਦਿਲ ਨਾਲ ਵਿਚਾਰ ਕੀਤਾ ਜਾਵੇ।
ਸਰ, ਅੱਜ ਜਿਹੜਾ ਇਹਨਾਂ ਦਾ ਧਰਨਾ ਲੱਗਿਆ, ਕੀ ਆਸ਼ਵਾਸਨ ਦਵਾਇਆ ਗਿਆ ਫਿਰ ਇਹਨਾਂ ਨੂੰ?
ਇਹ ਇਹਨਾਂ ਨੇ ਜੀ ਮੰਗ ਪੱਤਰ ਦਿੱਤਾ ਹੈਗਾ, ਉਹ ਐਸਡੀਐਮ ਸਾਹਿਬ ਨੇ ਆਪਣੇ ਨੇ ਲੈ ਲਿਆ ਹੈਗਾ। ਤੇ ਉਹਦੇ 'ਤੇ ਹੀ ਜਿੱਦਾਂ ਉਹਨਾਂ ਨੇ ਕਿਹਾ ਕਿ ਉਸ ਨੂੰ ਜਿਹੜਾ ਕਿ ਫਰਾਖ ਦਿਲੀ ਨਾਲ, ਖੁੱਲ੍ਹੇ ਦਿਲ ਨਾਲ ਵਿਚਾਰਿਆ ਜਾਊਗਾ। ਸੈਕੰਡਲੀ, ਉਹ ਜਿਹੜਾ ਹੈਗਾ ਐਸਐਚਓ ਸਨ ਉੱਥੇ, ਉਹ ਚੇਂਜ ਕਰਕੇ ਨਵੇਂ ਇੰਸਪੈਕਟਰ ਸਾਹਿਬ ਗੁਰਵਿੰਦਰ ਸਿੰਘ ਹੋਰੀ ਲਾਤੇ ਨੇ। ਤੀਸਰਾ, ਉਹ ਜਿਹੜੇ ਇੱਕ ਪਰਚਾ ਦਰਜ ਹੋਇਆ ਸੀ 336 ਆਰਮਜ਼ ਐਕਟ ਦਾ, ਉਹਦੇ 'ਚ ਅਸੀਂ ਐਸਸੀ ਐਕਟ ਤੇ 307 ਦਾ ਇੱਕ ਵਾਧਾ ਕੀਤਾ, ਇੱਕ ਬੰਦਾ ਨੋਮੀਨੇਟ ਕੀਤਾ, ਇਹ ਹੈ ਜੀ।
ਸਰ, ਜਿਹੜੇ ਫਿਰ ਹਿਰਾਸਤ ਦੇ ਵਿੱਚ ਲਿੱਤੇ ਗਏ ਸੀ, ਉਹਨਾਂ ਦਾ ਕੋਈ ਹੈ?
ਨਹੀਂ, ਉਹ ਚੱਲਦੀ ਪਈ ਹੈ ਜੀ ਤਫਤੀਸ਼, ਉਹ ਤੇ ਉਹਦਾ ਅੰਡਰ ਪ੍ਰੋਸੈਸ ਹੈ। ਹਾਂਜੀ।